ਚੱਲੇ ਇਹਨਾਂ ਤੋਂ ਮੇਨ, ਇਹਨਾਂ ਨੇ ਕੰਟਰੋਲ ਹੀ ਨਹੀਂ ਕਰਿਆ। ਕੁੱਲ ਨੂੰ ਅਹੁਦੇ ਦੇਤੇ ਛੋਟੇ ਛੋਟੇ, ਚਾਚੇ ਤਾਏ ਸੀ, ਪਾਵਰਾਂ ਵਰਤੀ ਗਏ, ਲਿਆ ਲਿਆ ਖਾਈ ਗਏ ਆ। ਤੇ ਉਦੋਂ ਬਾਅਦ ਕੈਪਟਨ ਆ ਗਿਆ, ਕੈਪਟਨ ਨਹੀਂ ਝਾਕਿਆ ਇੱਧਰ ਆਪਣੇ ਬਠਿੰਡੇ ਜ਼ਿਲ੍ਹੇ ਕੰਨੀ।
ਨਹੀਂ, ਸੁਖਬੀਰ ਬਾਦਲ ਤਾਂ ਕਹਿੰਦੇ ਵੀ ਜਿਹੜੀ ਨਸ਼ੇ ਵਗੈਰਾ ਹੈਗੇ ਉਹਨਾਂ ਨੂੰ ਅਸੀਂ ਬੱਚਿਆਂ ਤੋਂ ਦੂਰ ਕੀਤਾ,
ਤੇ ਫਿਰ ਛੋਟਾ ਮਲੀਠੀਆ ਕਾਹਦੇ ਚ ਕੱਟ ਕੇ ਆਇਆ ਜੀ? ਕਹੇ ਸਜ਼ਾ ਕਾਹਦੇ ਚ ਕੱਟ ਕੇ ਆਇਆ, ਪੁੱਛਣ ਵਾਲਾ ਹੋਵੇ ਨੂੰ।
ਤੇ ਹੁਣ ਉਹ ਜ਼ਮਾਨਤ ਉਹਨੂੰ ਮਿਲ ਗਈ ਹੈ, ਤੇ ਜ਼ਮਾਨਤ ਮਿਲਣ ਤੋਂ ਬਾਅਦ ਉਹ ਕਹਿੰਦਾ ਵੀ ਮੈਨੂੰ ਨਾ ਧੱਕੇ ਨਾਲ ਗਲਤ ਕੇਸ 'ਚ ਫਸਾਇਆ ਗਿਆ।
ਉਹ ਤਾਂ ਜੀ ਬਹੁਤ ਵੱਡੀਆਂ ਸੌਹਾਂ ਖਾਂਦੇ ਹੁੰਦੇ ਦੂਜੇ ਤੇ। ਆਹ ਕੰਟਰੋਲ ਤਾਂ ਇਹਨਾਂ ਤੋਂ ਵੀ ਹੋਇਆ, ਜੇ ਤੈਨੂੰ ਕਦੀ ਆਮ ਆਦਮੀ ਵਾਲ ਤੋਂ ਕੰਟਰੋਲ ਇਹਨਾਂ ਤੋਂ ਵੀ ਹੋਇਆ।
ਅੱਛਾ, ਮਤਲਬ ਇਸ ਵਕਤ ਸਰਕਾਰ ਭਗਵੰਤ ਮਾਨ ਦੀ ਹੈ, ਭਗਵੰਤ ਮਾਨ ਲੈ ਕੇ ਆਉਂਦੇ ਨੇ, ਹੋਰ ਕੌਣ ਲੈ ਕੇ ਆਉਂਦਾ?
ਨਹੀਂ ਨਹੀਂ ਜੀ, ਮੈਂ ਪਿਛਲੀਆਂ ਸਰਕਾਰਾਂ ਦੀ ਗੱਲ ਕਰਦੇ ਹਾਂ।
ਕਿਹੜੇ ਚੂਚੇ ਸੀ ਉਹ ਛੱਡ ਤੇ ਵੱਡੇ ਕੁੱਕੜਾ ਕਿਹੜੇ ਉਹ ਫੜ ਲਏ, ਹੁਣ ਨਸ਼ਾ ਆਉਂਦਾ ਹੀ ਨਹੀਂਗਾ।
ਅੱਛਾ, ਬੜੇ ਕੁੱਕੜ ਆਪਾਂ ਕਿਹਨੂੰ ਕਹਾਂਗੇ?
ਵੱਡੇ ਕੁੱਕੜ ਕਿਹੜੇ ਉਹ ਸੁਖਬੀਰ ਵੱਡੇ ਬਾਦਲ ਵਰਗੇ ਸੀਗੇ ਸਾਰੇ, ਉਹਨਾਂ ਦੇ ਥਰੂ ਆਉਂਦਾ ਸੀ, ਨਸ਼ਾ ਕਿਵੇਂ ਆ ਜਾਊਗਾ?
ਅੱਛਾ, ਤੁਹਾਡੇ ਆਸ-ਪਾਸ ਕਿਤੇ ਬਣਿਆ ਮੁਹੱਲਾ ਕਲੀਨਿਕ?
ਬਣਿਆ ਸੀਗਾ ਜੀ। ਹੁਣ ਉਹ ਪਹਿਲੇ ਪਾਸੇ ਵੀਰੋ ਮਾਈ, ਪਹਿਲਾਂ ਤਾਂ ਗਾਈਆਂ ਹੀ ਭਿੜਦੀਆਂ ਹੁੰਦੀਆਂ ਸੀ ਉੱਥੇ।
ਕਿੱਥੇ, ਕਿਸ ਜਗ੍ਹਾ ਤੇ?
ਇਹ ਤਾਂ ਗੱਲ ਐ ਸੀ, ਨੌਕਰੀ ਕਿਹੜੀ ਦੇਣੀ ਸੀ ਜਦੋਂ ਵੋਟਾਂ ਲੈਣੀਆਂ ਸੀ।
ਪਾਸੇ ਕਿਸੇ
ਇਹ ਲਿਆਇਆ ਸੀ ਬੀ ਪਹਿਲੋਂ ਪਹਿਲ ਚੰਗਾ ਨਰਮੇ ਦਾ, ਲੋਕਾਂ ਨੇ ਇਸ ਆਧਾਰ ਤੇ ਪਤਾ ਵੀ ਨਰਮੇ ਦਾ ਬੀ ਲਿਆ ਕੇ ਲੋਕਾਂ ਨੂੰ ਚੰਗਾ ਨਰਮਾ ਹੋਇਆ ਸੀ। ਕਦੋਂ ਇਹਨੇ ਮਾਨਸਾ 'ਚ ਗੇੜਾ ਦਿੱਤਾ ਸੀ, ਦੋ ਟਰਾਲੀਆਂ ਨਰਮੇ ਦੀਆਂ ਛੱਟੀਆਂ ਸੀ ਇਹਦੇ ਉੱਤੇ, ਲੋਕਾਂ ਨੇ ਐ ਰੁਕ ਰੁਕ ਤੇ ਮਗਰੋਂ ਸਾਨੂੰ ਕੀ ਪਤਾ ਸੀ ਵੀ ਇਹ ਧੱਕਾ ਕਰ ਜੂ ਪਿੰਡ ਨੂੰ। ਸਰਕਾਰੀ ਬੱਸ ਹੀ ਨਹੀਂ ਲਾਈ, ਸਾਡੇ ਤਾਂ ਰੂਟ ਖੋਹ ਕੇ ਕਿੱਧਰ ਵੇਚਤੇ ਕਿੱਦਾਂ ਦੇ।
ਵੇਚਤੇ। ਕਿੰਨਾ ਕੁ ਟਾਈਮ ਹੋ ਗਿਆ ਬੱਸਾਂ ਨੂੰ?
ਇਹ ਦੋ ਕੁ ਸਾਲ ਨਾ ਉਹਨੇ ਮਿਲਿਆ ਸੜਕ ਵੇਚਦੇ ਸੁਖਬੀਰ ਸਾਡੀ।
ਸੁਖਬੀਰ ਬਾਦਲ ਨੇ ਇਨ ਬਿਟਵੀਨ ਨਾ ਇੱਕ ਦਰਮਿਆਨ ਦੇ ਚ ਨੂੰ ਇੱਕ ਅਨਾਉਂਸਮੈਂਟ ਕੀਤੀ ਸੀ ਖਾਸੀ, ਉਹਦੇ ਕਰਕੇ ਮੱਖਾਂ ਦੀ ਮਜ਼ਾਕ ਉਡਾਇਆ, ਸੱਚੀ ਕੀਤੀ, ਕਹਿੰਦਾ ਘੜੂਕੇ ਚਲਾਉਂਗਾ ਮੈਂ ਪਾਣੀ ਵਾਲੇ। ਚੱਲੇ
ਉਹ ਚੱਲ ਤਾਂ ਗਏ ਜੀ, ਹੁਣ ਵੋਟਾਂ 'ਚ ਚਲਾ ਤਾਂ ਦਿੱਤੇ ਸੀ, ਅਸੀਂ ਚਲਾਏ ਜਨਤਾ ਨੇ, ਪਬਲਿਕ ਨੇ।
ਕਿਹਨਾਂ ਨੇ ਚਲਾਏ?
ਆਪਦੀ ਮੋਟਰ ਤੇ ਬਹਿ ਕੇ ਪਾਣੀ ਪੀ ਲਿਆ, ਅਗਲੇ ਸ਼ਰਾਬੀ ਹੋ ਜਾ ਕਰੇ ਸੁਖਬੀਰ। ਭਗਵੰਤ ਮਾਨ ਤੋਂ ਕਿਹੜੀਆਂ ਸੀਟਾਂ ਇਹ ਰਹਿ ਗਈਆਂ, ਇਹ ਤੋਂ ਗੇੜਾ ਨਹੀਂ ਲੱਗਿਆ ਹਲਕੇ 'ਚ। ਤੇ ਜੇ ਹੁਣ ਦੋ ਜਣੇ ਇੱਕ ਘਰ ਵਾਲੀ ਆ, ਗਾਹਾਂ ਨੂੰ ਲੋਟਰੀਆਂ ਖਵਾ ਦਿਆਂਗੇ।
ਹਾਂਜੀ।
ਜਿੱਤੇ ਨਾ ਜਿੱਤੇ ਇੱਥੇ ਸਾਡੇ ਜ਼ਿੰਦਗੀ 'ਚ ਕੈਂਪਰ ਨਹੀਂ ਆਏ ਜਾਂ ਦਾਣਾ ਮੰਡੀ 'ਚ,
ਇਸ ਤੋਂ ਇਲਾਵਾ ਹਜ਼ਾਰ ਹਜ਼ਾਰ ਰੁਪਈਆ ਕਹਿੰਦੇ ਵੀ ਬੀਬੀਆਂ ਦੇ ਖਾਤਿਆਂ ਦੇ ਵਿੱਚ ਪੈਣਗੇ, ਉਹ ਪਏ?
ਉਹ ਤਾਂ ਹਾਲ ਤੱਕ ਪਏ ਨਹੀਂਗੇ।
ਚੰਨੀ ਨੂੰ ਨਹੀਂ ਪਤਾ ਸੀਗਾ ਬੱਕਰੀ, ਉਹਨੇ ਬੱਕਰੀ ਵਿੱਚ ਹੋਈ ਸੀ,
ਉਹ ਬੱਕਰੀ ਚੋਣ ਨਾਲ ਹੀ ਮਰ ਗਿਆ ਫਿਰ। ਇਹ ਛੋਟੀਆਂ ਛੋਟੀਆਂ ਗੱਲਾਂ ਜੇ ਮੈਂ ਮੰਜਾ ਬੁਣਦਾ, ਮੈਂ ਆਹ ਕਰਦਾ, ਇਹ ਤਾਂ ਘਰੇਲੂ ਕੰਮ ਆਮ ਹੀ ਕਰਦੇ ਲੋਕ, ਮੈਂ ਕੱਖ ਪਾਉਣਾ ਮੱਝਾਂ ਨੂੰ, ਇਹ ਤਾਂ ਕੋਈ ਖਾਸ ਗੱਲ
ਬੱਕਰੀ ਚੋਣ ਕਰਕੇ। ਹਾਂ, ਉਮੀਦ ਕਰੋ ਵੀ ਹਾਂਜੀ ਸੁਖਬੀਰ ਬਾਦਲ ਨੂੰ ਕਹਿ ਦੋ ਵੀ ਭਾਈ ਆ ਜਾ, ਅੱਜ ਸਾਡੇ ਨਾਲ ਕੱਖ ਵੱਢ ਕੇ ਦਿਖਾ, ਠੀਕ ਹੈ, ਕਰੂਗਾ?
ਜਮਾ ਨਹੀਂ ਨਾ ਜਮਾ ਨਹੀਂ ਆਉਂਦਾ।
ਜੇ ਉਹਨੂੰ ਕਹਿ ਦੋ ਵੀ ਚੱਲ ਵੀ ਸਾਡਾ ਟਰੈਕਟਰ ਜਿਹੜਾ ਹੈਗਾ ਆਸਾ ਟਰੈਕਟਰ ਹੈ, ਉਹਨੂੰ ਚਲਾ ਕੇ ਦਿਖਾ, ਹੱਥੀ ਮਾਰ ਕੇ ਚਲਾਊਗਾ?
ਤੇ ਸੀ I L ਨੂੰ ਗਾਰਦ ਨੂੰ ਚੁਕਾਊ ਵਾਲੇ ਪਟੇਲ ਬਾਊ,
ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਇਹ ਕਹਿੰਦਾ ਵੀ ਇੰਨੇ ਰੋਜ਼ਗਾਰ ਦੇਵਾਂਗੇ ਕਿ ਜਿਹੜੇ ਜਵਾਕ ਬਾਹਰ ਗਏ ਹੋਏ ਵੀ ਨੇ ਉਹ ਵੀ ਕੈਨੇਡਾ ਅਮਰੀਕਾ ਤੋਂ ਵਾਪਸ ਆ ਜਾਣਗੇ।
ਇਹ ਤਾਂ ਕੀ ਪਤਾ ਰੁਜ਼ਗਾਰ ਦੇਊ ਤੇ ਆਟਾ ਦਾਲ ਚ ਪਾਊਗਾ ਇਹ ਵੀ।
ਪਾਣੀ ਭਰਿਆ ਹੋਇਆ ਚਾਰੋਂ ਪਾਸੇ, ਪਾਣੀ ਭਰਨ ਤੋਂ ਇਲਾਵਾ ਦੱਸਦੀ ਹੈ ਕਿ ਪੈਰਾਂ ਦੇ ਵਿੱਚ ਜਿਹੜਾ ਜਾ ਰਿਹਾ ਇਹ ਜਾ ਰਿਹਾ ਏ ਇਹਨਾਂ ਸਾਰੇ ਘਰਾਂ ਦਾ ਗੰਦ ਤੇ ਗੰਦ ਇਕੱਠਾ ਹੋ ਕੇ ਇੱਕ ਜਗ੍ਹਾ ਦੇ ਉੱਪਰ ਆ ਰਿਹਾ। ਪਰ ਅਗਰ ਇਸ ਤਰ੍ਹਾਂ ਦੇ ਕੋਈ ਇੰਤਜ਼ਾਮ ਹੁੰਦਾ ਤਾਂ ਇੰਤਜ਼ਾਮ ਹੋਣ ਤੋਂ ਬਾਅਦ ਕੁਛ ਨਾ ਕੁਛ ਬਿਹਤਰ ਹੋ ਸਕਦਾ ਸੀ। ਪਰ ਜੇ ਇੱਥੇ ਇਹ ਹਾਲਾਤ ਇੰਨੇ ਮਾੜੇ ਹੈਗੇ ਨੇ ਤਾਂ ਇਹਦੇ ਵਾਸਤੇ ਆਖਿਰ ਜੇ ਜ਼ਿੰਮੇਵਾਰ ਆ ਤਾਂ ਕੌਣ ਜ਼ਿੰਮੇਵਾਰ ਆ?
ਵੀ ਸਾਡੇ ਛੱਪੜ ਤਿੰਨੇ ਬੇਕਾਰ ਆ, ਜਮਾ ਗੰਦਾ ਪਾਣੀ ਪਈ ਜਾਂਦਾ, ਵੀ ਸਾਡਾ ਅੱਧਾ ਹੀ ਕਰ ਦਿਓ ਛਿੱਕੜ। ਹੁਣ ਆਈ ਸਰਕਾਰ, ਪੰਚਾਇਤ ਨੂੰ ਕਿਹਾ ਤਾਂ ਉਹ ਕੰਧ ਕੱਢਤੀ, ਕੰਧ ਇੱਕ ਮਹੀਨਾ ਅਠਾਈ ਦਿਨ ਰਹੀ, ਇਕੱਲੇ ਰੇਤੇ 'ਚ ਨਿਕਲੀ ਸੀ। ਥੋੜਾ ਥੋੜਾ ਸੀਮੈਂਟ ਆਉਂਦਾ ਹੁੰਦਾ ਸੀ ਐ ਰੇਹੜੀਆਂ ਤੇ, ਥੋੜਾ ਥੋੜਾ ਉਹ ਹੁੰਦਾ, ਭਲਾ ਸਰਕਾਰੀ ਕੰਮ ਐ ਚੱਲਦੇ ਹੁੰਦੇ ਸੀ, ਪਹਿਲਾਂ ਹੀ ਦੇਖ ਲਈ ਵੀ ਪੂਰ ਚੜਦਾ ਨਹੀਂ ਇਹ।
ਮੰਗ ਕੀ ਹੈ ਤੁਹਾਡੀ?
ਮੰਗ ਸਾਨੂੰ ਸਾਡੀ ਮੰਗ ਇਹੀ ਹੈ ਸਰਕਾਰ ਤੋਂ ਵੀ ਚੰਗੀ ਤਰ੍ਹਾਂ ਇਹ ਜਾਂਚ ਹੋਵੇ, ਜਾਂਚ ਹੋ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਪਿੰਡ ਦੇ ਸਾਹਮਣੇ ਆਵੇ। ਸਾਡੇ ਪਿੰਡ ਨੂੰ ਪਿਛਲੀ ਸਰਕਾਰ ਨੇ ਇੱਕ ਕਰੋੜ ਰੁਪਇਆ ਦਿੱਤਾ ਹੈ, ਪਰ ਕਿਸੇ ਪਿੰਡ 'ਚ ਕਿਸੇ ਪਾਸੇ ਲੱਗਿਆ ਨਹੀਂ ਦੀਦਾਗਾ।
ਹਾਂ, ਮੋਟਰ ਲਾਈ ਆ, ਜਦੋਂ ਮੋਟਰ ਮੱਚ ਜਾਂਦੀ ਆ, ਇਹ ਸਾਰਾ ਗੰਦਾ ਨਾਲਾ ਉਹ ਪਿੰਡ ਦੇ ਵਿੱਚ ਛੀਂ ਛੀਂ ਕਰਦਾ ਫਿਰਦਾ। ਤੇਗ ਬਹਾਦਰ ਦਾ ਗੁਰਦੁਆਰਾ ਜੀ ਸਾਡੇ ਨੇੜੇ। ਪਹਿਲਾਂ ਤਾਂ ਅਸੀਂ ਆ ਕਿਹੜੇ ਪਾਈਪਾਂ ਪਾਈਆਂ, ਉਹ ਆਪ ਬੰਦ ਕਰੀਆਂ ਗਈਆਂ। ਤੜਕੇ ਗੁਰੂ ਘਰ ਐਡਾ ਇਤਿਹਾਸੀ ਸਾਡੇ ਤੇਰਾਂ ਪੁੰਨਿਆ ਨੱਤ ਨਾ ਭਾਵੇਂ ਗਾਡਰ ਮੋੜ ਲਿਓ ਜੀ, ਇੱਥੇ ਐਡੀ ਐਡੀ ਮੰਨਤ ਵਾਲੀ ਜਗ੍ਹਾ, ਇੱਥੇ ਤੇਗ ਬਹਾਦਰ ਜੀ ਆਪ ਆਇਆ ਸਾਰਾ ਪਰਿਵਾਰ। ਉਹ ਬੋਰਡ ਪਿਆ ਲੱਗਿਆ, ਦੇਖ ਲਿਓ ਤੁਸੀਂ।
ਇਹ ਬਹੁਤ ਵੱਡਾ ਘਪਲਾ ਹੈ ਛੱਪੜ 'ਚ। ਆਹ ਘਰਾਂ ਤੋਂ ਸਾਰਿਆਂ ਤੋਂ ਹਜ਼ਾਰ ਹਜ਼ਾਰ ਰੁਪਈਆ ਲਿੱਤਾ ਗਿਆ।
ਜੀ ਹਾਂ, ਲਓ ਜੀ, ਹੁਣ ਆ ਚੁੱਕੇ ਹਾਂ ਅਸੀਂ ਪਿੰਡ ਦੇ ਵਿੱਚ ਡਿੱਖ 'ਚ। ਜੀ ਹਾਂ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ imtiaz brar ਅਤੇ ਤੁਸੀਂ ਵੇਖ ਰਹੇ ਹੋ national buzz ਦੇ ਉੱਪਰ ਤੁਹਾਡਾ ਸਾਰਿਆਂ ਦਾ ਹਰਮਨ ਪਿਆਰਾ ਪ੍ਰੋਗਰਾਮ ਪਿੰਡ ਬੋਲਦੇ। ਅਤੇ ਪਿੰਡ ਬੋਲਦੇ ਦੇ ਵਿੱਚ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਪਿੰਡ ਡਿੱਖ ਦੇ ਵਿੱਚ ਅਤੇ ਡਿੱਖ ਪਿੰਡ ਦੇ ਵਿੱਚ ਇੱਥੋਂ ਦੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕੁਝ ਮੂਵਮੈਂਟਸ ਆ ਰਹੀਆਂ ਨੇ, ਕਿਵੇਂ ਸਿਆਸਤ ਦੇ ਉਹਨਾਂ ਦੇ ਜਿਹੜੇ ਰੰਗ ਦੇਖਣ ਦੇ ਉਹਨਾਂ ਦੇ ਨਜ਼ਰੀਏ ਨੇ, ਉਹਦੇ ਬਾਰੇ ਵਿੱਚ ਆਪਾਂ ਗੱਲਬਾਤ ਕਰਾਂਗੇ ਅਤੇ ਨਾਲ ਦੀ ਨਾਲ ਇੱਥੇ ਕੀ ਸਹੂਲਤਾਂ ਹੈਗੀਆਂ ਨੇ ਅਤੇ ਕਿਹਨਾਂ ਦੀ ਜਿਹੜੀ ਹੈਗੀ ਹੈ ਕਮੀ ਰਹਿ ਗਈ, ਜਿਸ ਕਰਕੇ ਲੋਕਾਂ ਦੇ ਵੱਲੋਂ ਅਰਜ਼ੋਈਆਂ ਕੀਤੀਆਂ ਜਾ ਰਹੀਆਂ ਨੇ ਪਰੰਤੂ ਉਹਨਾਂ ਦੇ ਵਾਸਤੇ ਕਿਸੇ ਤਰੀਕੇ ਦੀ ਹਰਕਤ ਬਰਕਤ ਨਹੀਂ ਹੋ ਰਹੀ, ਉਹ ਵੀ ਵੇਖਣ ਦੀ ਕੋਸ਼ਿਸ਼ ਕਰਾਂਗੇ। ਪਰ ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ ਕਿ ਸਾਡਾ ਮੋਟਿਵ ਕਿਸੇ ਵੀ ਅੰਦਾਜ਼ ਦੇ ਵਿੱਚ ਕਿਸੇ ਵੀ ਪਾਰਟੀ ਦੀ ਹਮਾਇਤ ਜਾਂ ਫਿਰ ਵਿਰੋਧ ਕਰਨਾ ਬਿਲਕੁਲ ਨਹੀਂ ਹੈ। ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਸਾਡਾ ਕੋਈ ਮਕਸਦ ਨਹੀਂ ਹੈ। ਕਿਸੇ ਦੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਗੱਲਬਾਤ ਦੇ ਉੱਪਰ ਪੁਆਇੰਟ ਆਊਟ ਕਰਨ ਦੀ ਕੋਈ ਸਾਡੀ ਖੁਆਇਸ਼ ਨਹੀਂ ਹੈ। ਪਰ ਅਸੀਂ ਉਹ ਗੱਲਾਂ ਬਾਤਾਂ ਕਰਾਂਗੇ ਜਿਨ੍ਹਾਂ ਨੂੰ ਗੱਲਾਂ ਨੂੰ ਸੁਣ ਕੇ ਲੋਕ ਇਸ ਦੇ ਬਾਰੇ ਵਿੱਚ ਹਕੀਕਤ ਨੂੰ ਵੇਖਣਗੇ ਕਿ ਅਸਲ ਵਿੱਚ ਪਿੰਡਾਂ ਦੀ ਜਿਹੜੀ ਸਿਆਸਤ ਹੈ ਜਾਂ ਪਿੰਡਾਂ ਦੇ ਲੋਕਾਂ ਦੀ ਜ਼ਿੰਦਗੀ ਹੈ ਉਹ ਕਿਸ ਤਰ੍ਹਾਂ ਦੇ ਨਾਲ ਚੱਲ ਰਹੀ ਹੈ। ਤਾਂ ਆਓ ਚੱਲਦੇ ਹਾਂ ਪਿੰਡ ਡਿੱਖ ਦੇ ਵਿੱਚ। ਪੰਜਾਬ ਦੇ ਵਿੱਚ ਕਹਿੰਦੇ ਵੀ ਨਸ਼ੇ ਵਗੈਰਾ ਜਿਹੜੇ ਹੈਗੇ ਨੇ ਉਹ ਖਾਸੇ ਚੱਲਣ ਲੱਗ। ਕੀ ਲੱਗਦਾ ਤੁਹਾਡੇ ਪਿੰਡ ਦੀ ਕੀ ਅਸਲੀਅਤ ਹੈ ਇਹਦੇ 'ਚ ਨਸ਼ੇ ਵਗੈਰਾ ਦੇ ਬਾਰੇ ਵਿੱਚ ਕਿਵੇਂ ਲੱਗਦਾ, ਹੈਗੇ ਹਾਲਾਤ ਮਾੜੇ ਜਾਂ ਫਿਰ ਸਹੀ ਹੈ ਸਾਰਾ ਕੁਝ?
ਥੋੜ੍ਹਾ ਬਹੁਤਾ ਹੈਗਾ ਜੀ।
ਕੀ
ਨਸ਼ੇ ਬਾਰੇ ਵੀ, ਜਿਵੇਂ ਨਸ਼ਾ ਨੁਸ਼ਾ ਖਾਂਦੇ ਨੇ ਜਵਾਕ।
ਖਾਂਦੇ ਨੇ?
ਪੁਰਾਣੇ ਜਿਹੜੇ ਪੁਰਾਣੇ ਸੀਗੇ ਜੀ ਉਹ ਖਾਂਦੇ ਨੇ, ਨਵੇਂ ਨਹੀਂ ਹੈਗੇ ਜੀ।
ਨਵੇਂ ਜਵਾਕ ਬਿਲਕੁਲ ਨਹੀਂ ਖਾਂਦੇ?
ਨਹੀਂ ਖਾਂਦੇ ਜੀ।
ਚਿੱਟਾ ਚੁੱਟਾ ਕੁਛ?
ਕੁਛ ਵੀ ਨਹੀਂ ਖਾਂਦੇ।
ਸ਼ਰਾਬ?
ਨਾ ਜੀ, ਮਾੜਾ ਮੋਟਾ ਤਾਂ ਤਾਂ ਚੱਲਦਾ ਜੀ, ਪਰ ਇੰਨਾ ਨਹੀਂ ਹੈਗਾ ਜੀ।
ਇੰਨਾ ਨਹੀਂ ਹੈਗਾ।
ਹਾਂਜੀ।
ਤੁਹਾਡੇ ਮੁਤਾਬਿਕ ਤੁਹਾਨੂੰ ਕੀ ਲੱਗਦਾ ਹੈਗਾ ਕੁਛ ਨਸ਼ੇ ਵਗੈਰਾ ਜਾਂ ਨਹੀਂ ਪਿੰਡ 'ਚ?
ਹੈ ਜੀ? ਨਸ਼ਾ ਤਾਂ ਹੈਗਾ ਹੀ ਹੈ, ਮਾੜਾ ਮੋਟਾ ਤਾਂ ਹੈਗਾ ਹੀ ਹੈ, ਮਾੜਾ ਮੋਟਾ ਹੈਗਾ ਜੀ, ਬਾਹਲਾ ਨਹੀਂ।
ਮਾੜਾ ਮੋਟਾ ਹੈਗਾ। ਹਾਂਜੀ।
ਮਾੜਾ ਮੋਟਾ ਜਿਹਾ ਪੀਂਦੇ ਆ ਜੀ। ਨਵੀਂ ਜ਼ਿਮੀਂਦਾਰੀ ਕਿਹੜੀ ਬਾਹਰ ਸ਼ਹਿਰਾਂ ਸ਼ੂਰਾਂ 'ਚ ਨਿਕਲ ਗਈ ਚਿੱਟਾ।
ਅੱਛਾ,
ਕਿਹੜੇ ਕੰਮ ਕਰਨ ਵਾਲੇ ਖੇਤ ਉਹ ਤਾਂ ਖਾਂਦੇ ਪੀਂਦੇ ਹੈ ਨਹੀਂ ਕੁਛ।
ਖਾਂਦੇ ਪੀਂਦੇ ਹੈ ਨਹੀਂ,
ਨਾ ਨਾ ਸਰਕਾਰਾਂ ਤੋਂ ਕੰਟਰੋਲ ਹੋਇਆਗਾ।
ਨਾਲੇ ਕਹਿੰਦੇ ਹੈ ਨਹੀਂ ਤੁਹਾਡੇ ਪਿੰਡ 'ਚ, ਨਾਲੇ ਕਹਿੰਦੇ ਕੰਟਰੋਲ ਨਹੀਂ ਹੋਇਆ।
ਨਾ ਪਹਿਲਾਂ ਤੋਂ ਨਹੀਂ ਹੋਇਆ ਕੰਟਰੋਲ। ਕਿਹੜੇ ਹੁਣ ਨਵੇਂ ਮੁੰਡਿਆਂ ਕਲੱਬ ਕਲੁੱਬ ਬਣਾਇਆ ਇਹਨਾਂ ਨੇ, ਛੱਡਿਆ, ਦਾਖਲ ਕਰਿਆ, ਫੇਰ ਛਡਾਇਆ, ਹੁਣ ਥੋੜੀ ਛੱਡਿਆ ਇਹ।
ਅੱਛਾ ਅੱਛਾ, ਜੇ ਆਪਾਂ ਗੱਲ ਕਰੀਏ ਵੀ ਸ਼ੁਰੂਆਤ ਤੋਂ ਆਪਾਂ ਤਿੰਨਾਂ ਜਿਹੜੀਆਂ ਸਰਕਾਰਾਂ ਹੁਣ ਤੱਕ ਦੀਆਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਹੋਵੇ ਆਮ ਆਦਮੀ ਪਾਰਟੀ, ਤਿੰਨਾਂ ਬਾਰੇ ਚ ਆਪਾਂ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਤੋਂ, ਸੁਖਬੀਰ ਬਾਦਲ ਉਹਨਾਂ ਤੋਂ।
ਹਾਂ, ਇਹਨਾਂ ਦੀ
ਉਹਨਾਂ ਦੇ ਵਕਤ ਦੇ ਵਿੱਚ ਕੀ ਹਾਲਾਤ ਮੰਨੋਗੇ?
ਇਹਨਾਂ ਦੀ ਚੱਲੇ ਇਹਨਾਂ ਤੋਂ ਮੇਨ, ਇਹਨਾਂ ਨੇ ਕੰਟਰੋਲ ਹੀ ਨਹੀਂ ਕਰਿਆ। ਕੁੱਲ ਨੂੰ ਅਹੁਦੇ ਦੇਤੇ ਛੋਟੇ ਛੋਟੇ, ਚਾਚੇ ਤਾਏ ਸੀ, ਪਾਵਰਾਂ ਵਰਤੀ ਗਏ, ਲਿਆ ਲਿਆ ਖਾਈ ਗਏ ਆ।
ਜੀ। ਅੱਛਾ
ਤੇ ਉਦੋਂ ਬਾਅਦ ਕੈਪਟਨ ਆ ਗਿਆ, ਕੈਪਟਨ ਨਹੀਂ ਚੱਕ ਇਧਰ ਆਪਣੇ ਬਠਿੰਡੇ ਜ਼ਿਲ੍ਹੇ ਕੰਨੀ।
ਅੱਛਾ, ਨਹੀਂ, ਸੁਖਬੀਰ ਬਾਦਲ ਤਾਂ ਕਹਿੰਦੇ ਵੀ ਜਿਹੜੀ ਨਸ਼ੇ ਵਗੈਰਾ ਹੈਗੇ ਨੇ ਉਹਨਾਂ ਨੂੰ ਅਸੀਂ ਬੱਚਿਆਂ ਤੋਂ ਦੂਰ ਕੀਤਾ।
ਤੇ ਫਿਰ ਤੁਹਾਡਾ ਮਜੀਠੀਆ ਕਾਹਦੇ ਚ ਕੱਟ ਕੇ ਆਇਆ ਜੀ? ਕਹੇ ਸਜ਼ਾ ਕਾਹਦੇ ਚ ਕੱਟ ਕੇ ਆਇਆ, ਪੁੱਛਣ ਵਾਲਾ ਹੋਵੇ ਨੂੰ।
ਹਾਂ, ਡਰੱਗ ਦੇ ਕੇਸ 'ਚ, ਤੇ ਹੁਣ ਉਹ ਜ਼ਮਾਨਤ ਉਹਨੂੰ ਮਿਲ ਗਈ ਹੈ, ਤੇ ਜ਼ਮਾਨਤ ਮਿਲਣ ਤੋਂ ਬਾਅਦ ਉਹ ਕਹਿੰਦਾ ਵੀ ਮੈਨੂੰ ਨਾ ਧੱਕੇ ਨਾਲ ਗਲਤ ਕੇਸ 'ਚ ਫਸਾਇਆ ਗਿਆ।
ਹਾਂ, ਕੱਟ ਕੇ ਆਏਗਾ। ਉਹ ਤਾਂ ਜੀ ਬਹੁਤ ਵੱਡੀਆਂ ਸੌਹਾਂ ਖਾਂਦੇ ਹੁੰਦੇ ਆ ਜੂਜੇ ਤੇ। ਆਹ ਕੰਟਰੋਲ ਤਾਂ ਇਹਨਾਂ ਤੋਂ ਵੀ ਹੋਇਆ।
ਅੱਛਾ
ਜੇ ਤੈਨੂੰ ਕਦੀ ਆਮ ਆਦਮੀ ਵਾਲ ਤੋਂ ਕੰਟਰੋਲ ਇਹਨਾਂ ਤੋਂ ਵੀ ਹੋਇਆ।
ਅੱਛਾ, ਨਾ ਹਾਲੇ ਹਾਲੇ ਆਪਾਂ ਸ਼ੁਰੂਆਤ ਜਿਹੜੀ ਕੀਤੀ ਹੈ ਸੁਖਬੀਰ ਬਾਦਲ ਉਹਨਾਂ ਤੋਂ ਕੀਤੀ ਹੈ, ਆਪਾਂ ਹੌਲੀ ਹੌਲੀ ਇੱਧਰ ਨੂੰ ਆਵਾਂਗੇ। ਉਸ ਤੋਂ ਬਾਅਦ ਉਹ ਕਹਿੰਦੇ ਵੀ ਸਾਡੇ ਨਾਲ ਹੋ ਗਿਆ ਧੱਕਾ, ਵੀ ਸਾਨੂੰ ਤਾਂ ਜਾਣ ਕੇ ਇਹਨਾਂ ਨੇ ਝੂਠੇ ਕੇਸਾਂ 'ਚ ਫਸਾਤਾ।
ਨਹੀਂ ਨਹੀਂ ਜੀ, ਪਹਿਲਾਂ ਤਾਂ ਕੋਈ ਸਰਕਾਰ ਹੀ ਨਹੀਂ ਸੀ, ਕਿਤੋਂ ਬਾਦਲ ਕੇ ਸੀਗੇ ਉਦੋਂ ਰੋਕ ਸਕਦੇ ਸੀਗੇ।
ਹੂੰ
ਥੋਂ ਥੋਂ ਤੇ ਨਾਕੇ ਲੱਗੇ, ਹੁਣ ਪੁਲਿਸ ਨੂੰ ਸਾਰੀ ਨੂੰ ਪਤਾ ਨਹੀਂ ਵੀ ਕੌਣ ਵੇਚਦਾ ਕੌਣ ਨਹੀਂ ਵੇਚਦਾ।
ਹੂੰ
ਦੋ ਘੰਟੇ ਪੁਲਿਸ ਕੰਟਰੋਲ ਕਰ ਸਕਦੀ ਹੈ ਪਿੰਡ 'ਚ। ਸਾਡੇ ਪਿੰਡ 'ਚ ਫੜਨ ਤੇ ਆਏ, ਇੱਕ ਦਿਨ 'ਚ ਤਿੰਨ ਫੜ ਲਏ ਲੈ।
ਅੱਛਾ,
ਕਦੋਂ ਇੱਥੇ ਐਮ ਐਲ ਏ ਕੋਲੇ ਪੇਸ਼ ਹੋਏ ਸਾਰੇ ਵੀ ਇੰਨੇ ਬੰਦੇ ਜੀ, ਐਲ ਐਮ ਐਲ ਖਾਨੇ ਵਾਲਾ ਜੀ
ਕੌਣ ਐਮ ਐਲ ਏ ਕੌਣ ਤੁਹਾਡਾ? ਖਾਨੇ ਵਾਲਾ ਮਾਈਸਰ ਖਾਨਾ,
ਵੀਰ ਖੰਨਾ, ਉਹਦੇ ਕੋਲੇ ਪੇਸ਼ ਹੋਏ ਲੋਕ, ਬੁੜੀਆਂ ਪੇਸ਼ ਹੋਈਆਂ ਵੀ ਭਾਈ ਚਿੱਟਾ ਪੀ ਕੇ ਮਰੀ ਜਾਂਦੇ।
ਕਿਹੜੀ ਕਿਹੜੀ ਪਾਰਟੀ ਦਾ ਉਹ?
ਆਮ ਪਾਰਟੀ ਦਾ।
ਅੱਛਾ, ਉਹ ਕੀ ਕਹਿੰਦਾ ਉਹ?
ਉਹ ਕਹਿੰਦਾ ਵੀ ਮੈਂ ਕੰਟਰੋਲ ਕਰੂੰਗਾ, ਥਾਣੇਦਾਰ ਨੂੰ ਪਾਸੇ ਕਰਕੇ ਗਿਆ, ਡਿਪਟੀ ਨੂੰ ਕਿਹਾ।
ਕਦੋਂ ਦੀ ਗੱਲ ਹੈ ਇਹ?
ਇਹ ਤਿੰਨ ਮਹੀਨੇ ਹੋ ਗਏ ਜੀ ਆ ਕੇ ਗਏ ਨੂੰ।
ਤੇ ਤਿੰਨ ਮਹੀਨਿਆਂ 'ਚ ਕਿੰਨੇ ਬੰਦੇ ਫੜੇ?
ਤਿੰਨ ਚਾਰ ਫੜ ਲਏ ਸੀਗੇ ਜੀ।
ਤਿੰਨ ਚਾਰ ਫੜ ਲਏ, ਤੇ ਹੁਣ ਉਹ ਫੜ ਲਏ, ਫੜੇ ਹੋਏ ਨੇ ਹਲੇ ਵੀ ਇਹ ਛੱਡ ਤੇ?
ਹਾਂ, ਫੜ ਲੈ ਲਈ। ਉਹਨੇ ਨਸ਼ਾ ਛਡਾਉਣ ਖਾਤਰ ਉਹ ਦਾਖਲ ਕਰਤੇ ਜੀ ਉਹਦੇ ਕਿਹੜਾ ਰੂਪ ਪ੍ਰਧਾਨ ਆ ਸਾਡੇ ਪਿੰਡ ਦਾ, ਉਹ ਨਸ਼ਾ ਛਡਾਊ ਕੈਂਪ ਬਣਾਇਆ, ਉੱਥੇ ਦਾਖਲ।
ਅੱਛਾ, ਪਰ ਇੱਕ ਬੜੀ ਜੀ, ਪਰ ਬੜੀ ਗੱਲ ਇਹ ਹੈ ਬਾਈ ਜੀ ਵੀ ਇੰਨਾ ਕੁਝ ਅਗਰ ਹੋ ਰਿਹਾ ਤਾਂ ਕਿਤੇ ਨਾ ਕਿਤੇ ਤਾਂ ਉਹ ਮਤਲਬ ਅਸਮਾਨਾਂ ਤੋਂ ਤਾਂ ਗਿਰਨ ਨਹੀਂ ਲੱਗਿਆ, ਕੋਈ ਤਾਂ ਵੇਚਦਾ ਹੋਊਗਾ।
ਇਹਦੇ ਬਾਰੇ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਹੈ, ਸਰਕਾਰਾਂ ਹੀ ਲਿਆਉਂਦੀਆਂ ਨੇ ਜੋ ਕੋਈ ਕੰਮ ਕਰਦੇ ਨੇ।
ਮਤਲਬ ਇਸ ਵਕਤ ਸਰਕਾਰ ਭਗਵੰਤ ਮਾਨ ਦੀ ਹੈ, ਭਗਵੰਤ ਮਾਨ ਲੈ ਕੇ ਆਉਂਦੇ ਨੇ, ਹੋਰ ਕੌਣ ਲੈ ਕੇ ਆਉਂਦਾ?
ਨਹੀਂ ਨਹੀਂ ਜੀ, ਮੈਂ ਪਿਛਲੀਆਂ ਸਰਕਾਰਾਂ ਦੀ ਗੱਲ ਕਰਦੇ ਹਾਂ ਜੀ।
ਕਿਹੜੀ ਸਰਕਾਰ?
ਜਿਵੇਂ ਹੁਣ ਪਿੱਛੇ ਕਾਂਗਰਸ ਆ ਗਈ ਸੀਗੀ ਜੀ, ਅਕਾਲੀ ਆ ਗਏ ਸੀਗੇ ਜੀ।
ਕੈਪਟਨ ਅਮਰਿੰਦਰ ਸਿੰਘ ਲੈ ਕੇ ਆਉਂਦੇ ਨੇ?
ਹੁਣ ਕੈਪਟਨ ਤਾਂ ਨਹੀਂ ਲੈ ਕੇ ਆ ਸਕਦਾ ਜੀ, ਇਹ ਤਾਂ ਅਸੀਂ ਪੈਸਾ ਬਣਾਉਣ ਵਾਲੇ ਲੋਕ ਆਉਂਦੇ ਆ ਜੀ।
ਫੋਰ ਐਗਜ਼ਾਮਪਲ ਮਤਲਬ ਕੌਣ ਹੋ ਸਕਦਾ ਤੁਹਾਨੂੰ?
ਪਿੰਡਾਂ 'ਚ ਹੀ ਹੁੰਦੇ ਨੇ ਜੀ ਲੋਕ।
ਪਿੰਡਾਂ ਦੇ ਲੋਕ, ਮਤਲਬ ਪਿੰਡ ਦੇ ਆਪਣੇ ਹੀ ਲੋਕ ਮਤਲਬ ਆਪਣੇ ਹੀ ਬੱਚਿਆਂ ਨੂੰ ਇਹਨਾਂ ਨੂੰ ਖਿਲਾ ਰਹੇ ਨੇ।
ਹਾਂਜੀ, ਪਿੰਡਾਂ 'ਚ। ਹਾਂਜੀ ਹਾਂਜੀ, ਜਿਹਨੂੰ ਪੈਸਾ ਜ਼ਿਆਦੇ।
ਤੁਹਾਨੂੰ ਨਹੀਂ ਲੱਗਦਾ ਇਹਦੇ ਉੱਪਰ ਕਿਸੇ ਤਰੀਕੇ ਦੀ ਕੋਈ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਹੁਣ ਫਰਕ ਪੈ ਗਿਆ ਜੀ, ਹੁਣ ਪੁਲਿਸ ਫੜ ਫੜ ਫੜ
ਤਿੰਨ ਤਿੰਨ ਚਾਰ ਬੰਦੇ ਤਾਂ ਐਮਐਲਏ ਸਾਹਿਬ ਨੇ ਜਿਹੜੇ ਹੈਗੇ ਨੇ ਚਕਵਾ ਲਏ।
ਹਾਂ ਚੁਕਾਏ ਆ। ਕੋਈ ਇਹੋ ਜਿਹੀ ਗੱਲ ਨਹੀਂ, ਉਹ ਕਹਿੰਦਾ ਮੈਂ ਨਾਲ ਵੀ ਖੜੂੰ ਤੁਹਾਡੇ ਲੋਕਾਂ ਦੇ।
ਠੀਕ ਹੈ, ਤਾਂ ਹੁਣ ਆਉਣ ਵਾਲੇ ਵਕਤ ਵਿੱਚ ਲੱਗਦਾ ਵੀ ਕਿਸੇ ਤਰੀਕੇ ਦਾ ਕੋਈ ਇਹੋ ਜਿਹਾ ਕੰਮਕਾਰ ਹੋਊਗਾ ਜਿਹਦੇ ਕਰਕੇ ਲੋਕ ਇਹਨਾਂ ਸਾਰੀਆਂ ਚੀਜ਼ਾਂ ਤੋਂ ਪੱਕੇ ਤੌਰ ਤੇ ਨਿਜਾਤ ਹਾਸਲ ਕਰ ਲੈਣ?
ਹਾਂ, ਕਰਨਗੇ ਜੀ, ਭਗਵੰਤ ਮਾਨ ਕਰੂ ਜੀ।
ਹੂੰ ਭਗਵੰਤ ਮਾਨ ਤੋਂ ਉਮੀਦਾਂ ਹੈਗੀਆਂ ਆਪਾਂ ਨੂੰ?
ਭਗਵੰਤ ਮਾਨ ਪੂਰੇ ਫੁੱਲ ਉਮੀਦ ਹੈ ਜੀ।
ਕਿਹੜੇ ਚੂਚੇ ਸੀ ਉਹ ਛੱਡ ਤੇ ਵੱਡੇ ਕੁੱਕੜਾ ਕਿਹੜੇ ਉਹ ਫੜ ਲਏ, ਹੁਣ ਨਸ਼ਾ ਆਉਂਦਾ ਹੀ ਨਹੀਂਗਾ।
ਅੱਛਾ, ਬੜੇ ਕੁੱਕੜ ਆਪਾਂ ਕਿਹਨੂੰ ਕਹਾਂਗੇ?
ਵੱਡੇ ਕੁੱਕੜ ਕਿਹੜੇ ਉਹ ਸੁਖਬੀਰ ਵੱਡੇ ਬਾਦਲ ਵਰਗੇ ਸੀਗੇ ਸਾਰੇ, ਉਹਨਾਂ ਦੇ ਥਰੂ ਆਉਂਦਾ ਸੀ।
ਅੱਛਾ, ਮੁੱਢ ਦੇ ਆਪਾਂ ਚਾਰ ਬੰਦਿਆਂ ਦਾ ਨਾਮ ਲਈਏ ਬੜੇ ਕੁੱਕੜਾਂ ਚੋਂ, ਕਿਹਦਾ ਕਿਹਦਾ ਨਾਮ ਲਾਉਂਗੇ ਚਾਰ ਬੰਦਿਆਂ ਚੋਂ?
ਨਸ਼ਾ ਕਿਵੇਂ ਆ ਜਾਊਗਾ? ਜੇ ਮੋਟਾ ਤਾਂ ਮਲੀਠੀਏ ਵਰਗੇ ਆ ਜੀ ਵੱਡੇ ਕੁੱਕੜ।
ਪਹਿਲਾ ਮਜੀਠੀਆ ਹੋ ਗਿਆ, ਦੂਸਰਾ?
ਹਾਂ ਜੀ, ਦੂਸਰੇ ਮਲੀ ਇਹਨਾਂ ਦੇ ਬੰਦੇ ਸੀਗੇ ਦੂਜੇ ਵੱਡੇ ਕੁੱਕੜ ਸੀ ਕਿਹੜੇ ਜੀ, ਇਹੀ ਸੀ ਮਲੀਠੀਏ ਕੋਲ ਹੀ ਆ ਸਾਰੇ ਬੰਦੇ।
ਅੱਛਾ, ਇੱਕ ਤਾਂ ਮਜੀਠੀਆ ਹੋ ਗਿਆ, ਹੋਰ?
ਹਾਂ, ਹੋਰ ਇਹਨਾਂ ਦੇ ਬੰਦੇ ਹੁਣ ਆਪਾਂ ਕੀ ਜਾਣਦੇ, ਆਪਾਂ ਇਹਦੇ ਡਰੇਨ ਡੱਬੇ ਕਿਤੇ ਜੀ।
ਭਗਵੰਤ ਮਾਨ ਨੇ ਇੱਕ ਅਨਾਉਂਸਮੈਂਟ ਕੀਤੀ, ਕਹਿੰਦੇ ਵੀ ਜਿੰਨੇ ਵੀ ਹੈਗੇ ਨੇ ਸੇਵਾ ਕੇਂਦਰ, ਸੇਵਾ ਕੇਂਦਰ ਜਿਹੜੇ ਹੈਗੇ ਨੇ ਉਹ ਕਈ ਵਕਤ ਤੋਂ ਬਹੁਤ ਟਾਈਮ ਤੋਂ ਬੰਦ ਪਏ ਨੇ, ਤਾਂ ਅਸੀਂ ਕੀ ਕਰਾਂਗੇ, ਉਹਨਾਂ ਦੇ ਵਿੱਚ ਆਪਣੇ ਇੱਕ ਮੁਹੱਲਾ ਕਲੀਨਿਕ ਖੋਲਾਂਗੇ ਤੇ ਉਹਦੇ ਵਿੱਚ ਲੋਕਾਂ ਨੂੰ ਮੁਫਤ ਦੇ ਵਿੱਚ ਇਲਾਜ ਮਿਲਿਆ ਕਰੂਗਾ। ਤੁਹਾਡੇ ਆਸ-ਪਾਸ ਕਿਤੇ ਬਣਿਆ ਮੁਹੱਲਾ ਕਲੀਨਿਕ?
ਬਣਿਆ ਸੀਗਾ ਜੀ, ਹੁਣ ਉਹ ਪਹਿਲੇ ਪਾਸੇ ਵੀਰੋ ਮਾਈ, ਪਹਿਲਾਂ ਤਾਂ ਗਾਈਆਂ ਹੀ ਭਿੜਦੀਆਂ ਹੁੰਦੀਆਂ ਸੀ ਉੱਥੇ, ਜਾਂ ਲੋਕ ਜੱਟ ਆਮ ਤਾੜ ਦਿੰਦੇ ਸੀ ਵੀ ਸਾਡੀ ਨੀਂਦ ਨਾ ਵੜ ਜੇ ਹਾਂ।
ਕਿੱਥੇ, ਕਿਸ ਜਗ੍ਹਾ ਤੇ? ਗਾਵਾਂ ਨੂੰ। ਅੱਛਾ, ਤੇ ਹੁਣ ਹੁਣ ਕਦੋਂ ਬਣਿਆ?
ਤੇ ਹੁਣ ਹੁਣ ਕਿੱਦਾਂ ਦਾ ਇਹ ਬੋਲਿਆਗਾ, ਉੱਧਰ ਦੇ ਡਾਕਟਰ ਵੀ ਬਹਿੰਦੇ ਆ, ਉੱਥੇ ਬੰਦਾ ਵੀ ਪਹਿਰਾ ਰੱਖਦਾ।
ਤੇ ਮੁਫਤ ਦੇ ਵਿੱਚ ਇਲਾਜ ਹੋ ਰਿਹਾ ਇਸ ਵਕਤ?
ਹਾਂ,
ਹਾਂ ਜੀ, ਮੁਫਤ ਇਲਾਜ ਹੁੰਦਾ ਜੀ।
ਅੱਛਾ, ਹੂੰ
ਹਾਂ, ਕੋਈ ਪੈਸਾ ਨਹੀਂ ਲਿਆ ਜਾਂਦਾ ਤੇ ਜਦੋਂ ਮਰਜ਼ੀ ਜਾਓ, ਜਿਹੜੀ ਮਰਜ਼ੀ ਦਵਾਈ ਲਓ, ਉਹ ਮਿਲਦੀ ਹੈ ਜੀ, ਮਿਲਦੀ, ਵਾਧੂ ਮਿਲਦੀ ਹੈ
ਹੂੰ ਮਿਲਦੀ ਹੈ।
ਸੱਤ ਵਜੇ ਤੱਕ ਖੁੱਲਾ ਰਹਿੰਦਾ,
ਜੀ।
ਹਾਂਜੀ, ਸੱਤ ਵਜੇ ਤੋਂ ਸ਼ਾਮ ਨੂੰ ਕਿੰਨੇ ਵਜੇ ਤੱਕ?
ਸੱਤ ਵਜੇ ਤੱਕ ਖੁੱਲਾ ਰਹਿੰਦਾ ਗਾ। ਹਾਂ, ਇਹ ਪੰਜ ਵਜੇ ਆ ਜਾਂਦੇ ਆ।
ਪੰਜ ਵਜੇ ਤੱਕ।
ਹਾਂ,
ਤਾਂ ਅੱਛਾ, ਇਹ ਤਾਂ ਬਹੁਤ ਅੱਛੀ ਗੱਲ ਹੈ, ਚੰਗੀ ਗੱਲ ਹੈ ਨਾ ਵੀ ਮੁਫਤ ਦੇ ਵਿੱਚ ਲੋਕਾਂ ਨੂੰ ਇਲਾਜ ਮਿਲ ਰਿਹਾ। ਅਨਾਉਂਸਮੈਂਟ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਨੇ ਕਿ ਸਾਡੀ ਸਰਕਾਰ ਬਣਾਓ ਤੇ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਦੇਵਾਂਗੇ, ਮਿਲੀ?
ਨਹੀਂ, ਨਹੀਂ ਮਿਲੀ ਨਹੀਂ ਜੀ ਕੋਈ।
ਉਹਨੇ ਕਿਹਾ ਸੀ ਘਰ ਘਰ ਰੁਜ਼ਗਾਰ, ਮਿਲਿਆ ਕਿਸੇ ਨੂੰ ਘਰ ਘਰ ਰੁਜ਼ਗਾਰ?
ਨਹੀਂ ਜੀ ਮਿਲਿਆ।
ਤੁਹਾਡੇ ਕਿਸੇ ਬੱਚੇ ਨੂੰ ਮਿਲਿਆ ਜੀ ਘਰ ਘਰ ਰੁਜ਼ਗਾਰ?
ਨਹੀਂ, ਨਹੀਂ ਮਿਲਿਆ ਨਹੀਂ।
ਨਹੀਂ ਮਿਲਿਆ। ਇੱਧਰ ਜੀ ਤੁਹਾਡੇ ਵਾਲੇ ਪਾਸੇ ਕਿਸੇ?
ਇਹ ਤਾਂ ਗੱਲ ਐ ਸੀ, ਨੌਕਰੀ ਕਿਹੜੀ ਦੇਣੀ ਸੀ ਜਦੋਂ ਵੋਟਾਂ ਲੈਣੀਆਂ ਸੀ, ਇਹ ਲਿਆਏ ਸੀ ਬੀ ਪਹਿਲੋਂ ਪਹਿਲ ਚੰਗਾ ਨਰਮੇ ਦਾ।
ਅੱਛਾ ਜੀ,
ਲੋਕਾਂ ਨੇ ਇਸ ਆਧਾਰ ਤੇ ਪਾਤਾ ਵੀ ਨਰਮੇ ਦਾ ਬੀ ਲਿਆ ਕੇ ਲੋਕਾਂ ਨੂੰ ਚੰਗਾ ਨਰਮਾ ਹੋਇਆ ਸੀ।
ਅੱਛਾ ਜੀ,
ਕਿਦੋਂ ਇਹਨੇ ਮਾਨਸਾ 'ਚ ਗੇੜਾ ਦਿੱਤਾ ਸੀ, ਦੋ ਟਰਾਲੀਆਂ ਨਰਮੇ ਦੀਆਂ ਛੱਟੀਆਂ ਸੀ ਇਹਦੇ ਉੱਤੇ, ਲੋਕਾਂ ਨੇ ਐ ਰੁਕ ਰੁਕ ਤੇ ਮਗਰੋਂ ਸਾਨੂੰ ਕੀ ਪਤਾ ਸੀ ਵੀ ਇਹ ਧੱਕਾ ਕਰ ਜੂ ਪਿੰਡ ਨੂੰ, ਮੁੜ ਕੇ ਉਹ ਨਕਾਰਤਾ।
ਅੱਛਾ ਜੀ, ਹੂੰ ਹੂੰ
ਹੁਣ ਐਤਕੀ ਲੋਕਾਂ ਨੇ ਲੈ ਬਾਦਲ ਕੇ ਨਕਾਰ ਤੇ ਲੈ ਨਕਾਰ ਤੇ।
ਠੀਕ ਹੈ। ਅੱਛਾ, ਆਪਾਂ ਫਿਲਹਾਲ ਉਹਦੀ ਗੱਲ ਕਰ ਰਹੇ ਹਾਂ, ਲੋਕਾਂ ਨੇ ਨਕਾਰਤਾ। ਇਸ ਇਸ ਦੇ ਦਰਮਿਆਨ ਹੀ ਉਹਨੇ ਇੱਕ ਹੋਰ ਗੱਲ ਕਹੀ ਸੀ ਵੀ ਭਾਈ ਜੇ ਤੁਸੀਂ ਸਾਡੀ ਸਰਕਾਰ ਲੈ ਕੇ ਆਉਂਦੇ ਤਾਂ ਅਸੀਂ ਇਕੱਲੇ ਇਕੱਲੇ ਜਵਾਕ ਨੂੰ ਜਿਹੜੇ ਹੈਗੇ ਤੁਹਾਡਿਆਂ ਨੂੰ ਉਹਨਾਂ ਨੂੰ ਦੇਵਾਂਗੇ ਸਮਾਰਟਫੋਨ। ਸਮਾਰਟਫੋਨ ਮਿਲੇ?
ਨਾ ਜੀ, ਐਤਕੀ ਤਾਂ ਸਾਰੇ ਲੋਕਾਂ ਨੇ ਜੋ ਕਿ ਦੇਖ ਲਈਆਂ ਦੋਨੇ ਪਾਰਟੀਆਂ।
ਮੋਬਾਈਲ ਵੀ ਨਹੀਂ ਮਿਲੇ ਕਿਸੇ ਨੂੰ? ਤਾਂ ਮਿਲੇ ਹੋਣਗੇ।
ਸਾਡੇ ਗੁਆਂਢ 'ਚ ਮਿਲਿਆ ਸੀਗਾ ਜੀ ਜਵਾਕ ਜੇ ਨੂੰ, ਤੇ ਉਹ ਪੜ੍ਹਦਾ ਸੀ ਇੱਥੇ ਕੁੱਤੀ ਵਾਲਾ, ਉਹ ਉਹ ਦੱਸਦਾ ਫਿਰਦਾ ਸੀ ਮੈਨੂੰ, ਮੋਬਾਇਲ ਦਿੰਦਾ ਵੀ ਹੈ ਉਹ ਐਂ ਸੀਗਾ ਜੀ ਪੰਤਾਲੀ ਸੌ ਦਾ ਟੈਂਪਰੇਰੀ ਜਿਹਾ ਹੁੰਦਾ ਜਿਵੇਂ।
ਅੱਛਾ ਅੱਛਾ, ਤੁਹਾਡੇ ਕਿਸੇ ਨੂੰ ਮਿਲੇ ਜਵਾਕ?
ਨਹੀਂ, ਸਾਨੂੰ ਹੀ ਮਿਲਿਆ ਜੀ।
ਨਹੀਂ ਮਿਲਿਆ।
ਨਹੀਂ, ਇੱਧਰ ਮਿਲਿਆ ਕਿਸੇ ਨੂੰ? ਨਹੀਂ ਮਿਲਿਆ, ਕਿਸੇ ਨੂੰ ਨਹੀਂ ਮਿਲਿਆ ਹੈਗਾ, ਮੋਬਾਈਲ ਵੀ ਨਹੀਂ ਮਿਲਿਆ। ਉਸ ਤੋਂ ਇਲਾਵਾ ਅੱਗੇ ਆ ਜਾਂਦੀ ਹੈ ਵਕਤ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ, ਉਹਦੇ ਬਾਰੇ ਜੇ ਗੱਲ ਕਰਾਂਗੇ ਆਪਾਂ ਤਾਂ ਭਗਵੰਤ ਮਾਨ ਦੀ ਸਰਕਾਰ ਦਾ ਵਕਤ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਵਾਅਦਾ ਕੀਤਾ ਜਾਂਦਾ ਹੈ, ਉਹ ਵਾਅਦਿਆਂ ਚੋਂ ਇੱਕ ਵਾਅਦਾ ਸੀਗਾ ਬਿਜਲੀ ਦਾ। ਤਾਂ ਬਿਜਲੀ ਦੇ ਵਾਅਦੇ ਕੀਤੇ ਗਏ, ਠੀਕ ਹੈ ਜੀ। ਤਾਂ ਉਹਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣ ਜਾਊਗੀ ਤਾਂ ਅਸੀਂ ਤੁਹਾਡੇ ਸਾਰਿਆਂ ਦੇ ਵਾਸਤੇ ਜ਼ੀਰੋ ਜਿਹੜਾ ਹੈਗਾ ਬਿਜਲੀ ਦਾ ਇੰਤਜ਼ਾਮ ਕਰਾਂਗੇ, ਜ਼ੀਰੋ ਬਿੱਲ ਆਇਆ ਕਰਨਗੇ ਤੁਹਾਡੇ। ਤਾਂ ਹੁਣ ਬਿੱਲ ਆਏ ਹੋਣਗੇ ਸਾਰਿਆਂ ਦੇ, ਆ ਚੁੱਕੇ ਨੇ ਵੈਸੇ, ਆਏ ਹੋਣਗੇ ਨਹੀਂ, ਆ ਗਏ। ਤੇ ਤੁਹਾਡਾ ਬਿੱਲ ਕਿੰਨਾ ਆਇਆ?
ਹਾਲ ਤਾਂ ਵੇਖਿਆ ਹੀ ਨਹੀਂ ਪਤਾ ਬਿੱਲ ਜੀ ਕਿੰਨਾ ਕੁ ਆਉਂਦਾ। ਹਾਂ, ਭਰਨ ਵੇਲੇ ਦੇਖਾਂਗੇ।
ਅੱਛਾ, ਤੁਹਾਡਾ ਕਿੰਨਾ ਆਇਆ ਬਿੱਲ?
ਦਸ ਹਜ਼ਾਰ।
ਦਸ ਹਜ਼ਾਰ?
ਹੂੰ।
ਇੰਨਾ ਬਿੱਲ ਕਿਵੇਂ ਆ ਗਿਆ ਤੁਹਾਡਾ?
ਕੀ ਖਬਰ ਕਿਉਂ ਆ ਗਿਆ, ਅਸੀਂ ਭਰੇ ਹੀ ਨਹੀਂ ਸੀ।
ਬੜਾ ਜੀ ਲਵਾਇਆਗਾ।
ਅੱਛਾ, ਕਦੇ ਭਰੇ ਹੀ ਨਹੀਂ ਪਹਿਲਾਂ?
ਨਾਲੇ ਕਹਿੰਦੇ ਵੀ ਇਹ ਤਕਰੀਬਨ ਇੱਕ ਸਾਲ ਤੋਂ ਪਿਛਲੇ ਜਿਹੜੇ ਹੈਗੇ ਨੇ, ਦਸੰਬਰ ਤੋਂ ਬਾਅਦ ਵਾਲੇ ਡਿਫਾਲਟਰ ਜਿੰਨੇ ਵੀ ਕੇਸ ਸੀ, ਉਹਨਾਂ ਸਾਰਿਆਂ ਦੇ ਮਾਫ ਕਰ ਦੇਣਗੇ। ਤੁਹਾਡਾ ਕਿੱਦਾਂ ਨੇ ਮਾਫ?
ਨਾ, ਹਜੇ ਕੀਤਾ ਨਹੀਂ।
ਕੋਈ ਪਾਰਟੀ ਬਾਜੀ ਵਾਲੀ ਗੱਲ ਨਹੀਂ। ਕਿਹੜੇ ਖੜੇ ਸੀ ਪੰਜਾਹ ਪੰਜਾਹ ਹਜ਼ਾਰ ਰੁਪਿਆ ਚੰਨੀ ਨੇ ਬੈਠਣ ਸਾਰ ਐਲਾਨ ਕਰਿਆ ਸੀਗਾ ਵੀ ਭਾਈ ਕਿਹੜਿਆਂ ਦੇ ਬਿੱਲ ਖੜੇ ਆ, ਇਹਨਾਂ ਦੇ ਦੁਬਾਰੇ ਲਾਗੂ ਕਰ ਦਿਓ।
ਹੂੰ ਕੀ? ਤੇ ਚੰਨੀ ਨੇ ਅਨਾਉਂਸਮੈਂਟ ਜਿਹੜੀ ਕੀਤੀ ਸੀ ਉਹ ਪੂਰੀ ਹੋ ਗਈ?
ਲੌਸਮੈਂਟ ਕਰੀ, ਉਹ ਸਹੀ ਕਰਕੇ ਬਿਜਲੀ ਵਾਲੀ ਉਹਨਾਂ ਨੇ ਕਿਹੜਾ ਸਾਰੇ
ਅੱਛਾ, ਤੇ ਚੰਨੀ ਚੰਨੀ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਸੀ ਕਿ ਰੇਤਾ ਜਿਹੜਾ ਹੋਊਗਾ, ਰੇਤਾ ਸਸਤਾ ਕਰ ਦਾਂਗੇ, ਰੇਤਾ ਕਹਿੰਦੇ ਵੀ ਅਸੀਂ ਅੱਧੇ ਰੇਟ ਤੇ ਕਰ ਦਾਂਗੇ, ਉਹ ਕਰਤਾ?
ਉਹ ਤਾਂ ਪਤਾ ਨਹੀਂ ਗਾ ਜੀ ਕਰਿਆ ਨਾ ਕਰਿਆ, ਬਿਜਲੀ ਬਾਰੇ ਸਾਨੂੰ ਜ਼ਰੂਰ ਪਤਾ ਕਿਹੜਾ ਉਹਨਾਂ ਦੇ ਕਿੰਨੇ ਕਿੰਨੇ ਪੈਸੇ ਆ ਜੀ। ਕਿਸਾਨ ਯੂਨੀਅਨ 'ਚ ਜੀ ਉਦੋਂ ਸਾਰੇ ਦੁਬਾਰੇ ਆਏ ਆ, ਜ਼ੀਰੋ ਤੋਂ ਲਾਏ ਆ ਉਹਨੇ।
ਅੱਛਾ, ਠੀਕ ਹੈ। ਤੇ ਹੋਰ ਇਸ ਤੋਂ ਇਲਾਵਾ ਉਹ ਕਹਿੰਦੇ ਵੀ ਅਸੀਂ ਆਪਾਂ ਹੁਣ ਭਗਵੰਤ ਮਾਨ ਦੀ ਕਰ ਰਹੇ ਹਾਂ ਤਾਂ ਆਪਾਂ ਭਗਵੰਤ ਮਾਨ ਦੀ ਗੱਲ ਕਰਾਂਗੇ। ਤੇ ਬਿਜਲੀ ਦਾ ਜਿਹੜਾ ਬਿੱਲ ਆਇਆ ਉਹ ਕਿਸੇ ਨੂੰ ਦਸ ਹਜ਼ਾਰ ਆਇਆ ਤੇ ਕਿਸੇ ਦੇ ਆਏ ਨੇ ਤੁਸੀਂ ਕਿਹਾ ਘੱਟ ਆਏ ਨੇ।
ਜੇ ਉਹ ਪੁਰਾਣੇ ਖੜੇ ਆ ਤਾਂ ਕੀ ਕਹਿਣਾ ਜੀ ਫਿਰ।
ਅੱਛਾ ਜੀ, ਤੇ ਤੁਹਾਡੇ ਕਿੰਨੇ ਆਏ? ਇੱਕ ਮਿੰਟ।
ਮੇਰਾ ਪੁਰਾਣਾ ਖੜਾ ਜੀ, ਅੱਠ ਹਜ਼ਾਰ ਰੁਪਇਆ ਜੀ।
ਅੱਠ ਹਜ਼ਾਰ। ਤੇ ਇਸ ਮਹੀਨੇ ਦਾ
ਆਪਾਂ ਆਹ ਪੁਰਾਣਾ ਖੜਾ ਜੀ, ਚਾਰ ਮਹੀਨੇ ਦਾ ਸੀ।
ਪਹਿਲਾਂ
ਤੁਹਾਡਾ ਕਿੰਨਾ ਹੈ ਜੀ?
ਮੇਰਾ ਅੱਠ ਸੌ ਰੁਪਇਆ ਹੈ ਜੀ।
ਅੱਠ ਸੌ ਰੁਪਇਆ।
ਹਾਂ,
ਜ਼ੀਰੋ ਕਿਸੇ ਦਾ ਆਇਆ ਤੁਹਾਡੇ ਚੋਂ? ਜ਼ੀਰੋ।
ਪਿਛਲਾ ਬਕਾਇਆ ਅੱਠ ਸੌ ਹੈ, ਮੈਨੂੰ ਜ਼ੀਰੋ ਆਇਆ ਜੀ ਇੱਥੇ।
ਅੱਛਾ, ਪਿਛਲਾ ਬਕਾਇਆ ਹੈਗਾ ਅੱਠ ਸੌ, ਠੀਕ ਹੈ।
ਹਾਂ, ਆਇਆ ਸੀ, ਹੁਣ ਜ਼ੀਰੋ ਆਇਆ ਜੀ।
ਦੂਜੀ ਗੱਲ, ਇੱਥੇ ਇੱਕ ਹੋਰ ਅਨਾਉਂਸਮੈਂਟ ਕੀਤੀ ਸੀ, ਕੀਤੀ ਤਾਂ ਖੈਰ ਕੈਪਟਨ ਅਮਰਿੰਦਰ ਸਿੰਘ ਨੇ ਸੀ, ਪਰ ਉਹਨੂੰ ਕੰਟੀਨਿਊ ਰੱਖਿਆ, ਉਹ ਹੈਗਾ ਬੀਬੀਆਂ ਦਾ ਮੁਫਤ ਪੀ ਆਰ ਟੀ ਸੀ ਬੱਸਾਂ ਦੇ ਵਿੱਚ ਸਫ਼ਰ। ਠੀਕ ਹੈ ਜੀ, ਉਹਨੂੰ ਕਿਵੇਂ ਦੇਖਦੇ ਹੋ, ਸਹੀ ਹੈ, ਗਲਤ ਹੈ, ਕਿਵੇਂ ਲੱਗਦਾ?
ਸਾਡੇ ਤਾਂ ਬੱਸ ਹੀ ਨਹੀਂ ਜੀ ਟੀ ਪੀ ਐਲ ਐਲ ਜੀ ਕਿਹੜੀ ਤੁਸੀਂ ਕਹੀ ਜਾਂਦੇ ਹੋ,
ਪੀਪੀ ਵਾਲਿਆਂ ਦੀ ਨਹੀਂ, ਸਰਕਾਰੀ ਬੱਸਾਂ
ਸਰਕਾਰੀ ਬੱਸ ਹੀ ਨਹੀਂ ਲਾਈ ਸਾਡੇ ਤਾਂ, ਰੂਟ ਖੋਹ ਕੇ ਕਿੱਧਰ ਵੇਚਤੇ ਕਿੱਦਾਂ ਦੇ।
ਵੇਚਤੇ। ਕਿੰਨਾ ਕੁ ਟਾਈਮ ਹੋ ਗਿਆ ਬੱਸਾਂ ਨੂੰ?
ਇਹ ਆ ਦੋ ਸਾਲ ਨਾ ਉਹਨੇ ਮਿਲਿਆ ਸੜਕ ਵੇਚਦੇ ਸੁਖਬੀਰ ਸਾਡੀ।
ਸੁਖਬੀਰ ਕੌਣ, ਸੁਖਬੀਰ ਬਾਦਲ ਜਾਂ ਸੁਖਬੀਰ ਮੈਸਰਖਾਨਾ?
ਹਾਂ ਹਾਂ, ਸੜਕ ਵੇਚ ਦਿੰਦਾ ਖੁਦ ਆਪ ਲੈ ਵੇਚਣ ਹੋਰ ਉਹਦੇ ਬੱਸ ਤਾਂ ਹੈ ਹੀ ਨਹੀਂ ਸਾਡੇ ਘੋੜੇ ਜਿਹੇ ਤੇ ਕੋਈ ਬੱਸ ਹੀ ਨਹੀਂ ਆਉਂਦੀ ਇੱਧਰ ਸਾਡੇ ਹਲਕੇ 'ਚ।
ਸੁਖਬੀਰ ਬਾਦਲ। ਉਹ ਕਿਉਂ, ਕੀ ਕਾਰਨ? ਕਦੇ ਜਾਣਨ ਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ?
ਆਉਂਦੇ ਸੀ ਉਦੋਂ ਰੋਡਵੇਜ ਆਉਂਦੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਬੱਸ ਹੀ ਨਹੀਂ ਖਤਮ ਕਰਤੀਆਂ ਜੀ।
ਅੱਛਾ, ਬੱਸਾਂ ਹੀ ਖਤਮ ਕਰ।
ਹਾਂ, ਉਹ ਤਾਂ ਠੇਕੇ ਲੈਂਦਾ ਕੁੱਲ,
ਅੱਛਾ, ਨਾਲ ਤਾਂ ਕਹਿੰਦਾ ਉਹਨੇ ਸਰਕਾਰੀ ਬੱਸਾਂ ਤੋਂ ਇਲਾਵਾ ਆਪਦੀਆਂ ਪ੍ਰਾਈਵੇਟ ਪਾਈਆਂ ਨੇ, ਉਹ ਸਹੀ ਗੱਲ ਹੈ?
ਪ੍ਰਾਈਵੇਟ ਨਹੀਂ ਸਾਡੇ ਆਉਂਦੀਆਂ ਹੁੰਦੀਆਂ ਪਹਿਲਾਂ ਜੀ, ਛੋਟੇ ਹੁੰਦੇ ਦੇਖਦੇ ਹੁੰਦੇ ਘੋੜੇ ਵਾਲੀਆਂ, ਉਹ ਆਉਂਦੀਆਂ ਨਹੀਂ।
ਅੱਛਾ, ਘੋੜੇ ਵਾਲੀਆਂ ਪੀ ਆਰ ਟੀ ਸੀ ਵਾਲੀਆਂ।
ਹਾਂ ਹਾਂ, ਹੁਣ ਸਾਨੂੰ ਪਤਾ ਨਹੀਂ ਪੀਏਟੀ ਕਹਿੰਦੇ ਤੇ ਡੀਬੀਸੀ ਕਹਿੰਦੇ ਹੋ,
ਅੱਛਾ, ਨਹੀਂ ਜੇਸੀ ਵੀ ਨਹੀਂ ਕਹਿੰਦੇ, ਪੀ ਆਰ ਟੀ ਸੀ ਉਹ ਕਹਿੰਦੇ ਨੇ।
ਬਸ ਉਹ ਉਹ ਹੈ ਹੀ ਨਹੀਂ ਇੱਥੇ।
ਅੱਛਾ
ਹੁਣ ਤਾਂ ਠੇਕੇ ਤੇ ਲੈਤੀਆਂ ਹੋਈਆਂ, ਕੋਈ ਕਿੱਧਰ ਤੋਂ ਵੱਲ ਕੇ ਲੈ ਜਾਂਦਾ ਟਾਈਮ।
ਅੱਛਾ, ਸੁਖਬੀਰ ਬਾਦਲ ਨੇ ਇਨ ਬਿਟਵੀਨ ਨਾ ਇੱਕ ਦਰਮਿਆਨ ਦੇ ਚ ਨੂੰ ਇੱਕ ਅਨਾਉਂਸਮੈਂਟ ਕੀਤੀ ਸੀ ਖਾਸੀ, ਉਹਦੇ ਕਰਕੇ ਮੱਖਾਂ ਦੀ ਮਜ਼ਾਕ ਉਡਾਇਆ, ਸੱਚੀ ਕੀਤੀ, ਕਹਿੰਦਾ ਘੜੂਕੇ ਚਲਾਉਂਗਾ ਮੈਂ ਪਾਣੀ ਵਾਲੇ। ਚੱਲੇ
ਉਹ ਚੱਲ ਤਾਂ ਗਏ ਜੀ, ਹੁਣ ਵੋਟਾਂ 'ਚ ਚਲਾ ਤਾਂ ਦਿੱਤੇ ਸੀ, ਅਸੀਂ ਚਲਾਏ ਜਨਤਾ ਨੇ, ਪਬਲਿਕ ਨੇ।
ਇਹਨਾਂ ਨੇ ਚਲਾਏ? ਅੱਛਾ, ਦੇਖਿਆ ਕਿਸੇ ਨੇ ਘੜੂਕਾ ਉਹਦਾ ਚਲਾਇਆ ਹੋਇਆ
ਨਾ, ਨਹੀਂ ਦੇਖਿਆ, ਨਹੀਂ ਦੇਖਿਆ।
ਹੁਣ ਆਪਦੀ ਮੋਟਰ ਤੇ ਬਹਿ ਕੇ ਪਾਣੀ ਪੀ ਲਿਆ ਕਰੇ, ਆਪਦੀ ਮੋਟਰ ਤੇ ਬਹਿ ਕੇ ਪਾਣੀ ਪੀ ਲਿਆ ਕਰੇ, ਸ਼ਰਾਬੀ ਹੋ ਜਾ ਕਰੇ ਬਸਕਵੀਰ।
ਹੈ ਜੀ? ਕੌਣ? ਅੱਛਾ,
ਹੁਣ ਇਦੂ ਇਦੂ ਘੜੂਕੇ ਕੀ ਚਲਾਵਾਂਗੇ, ਸਾਰੇ ਪੰਜਾਬ ਚਲਾਤਾ ਤੇ ਇੱਕ ਅੱਧੀ ਸੀਟ ਜੇ ਰਹਿ ਗਈ ਤਾਂ ਉਹ ਸਾਡੀ ਘਾਟ 'ਚ ਰਹਿ ਗਈ, ਕਿਹੜੇ ਜਾਇਆ ਨਹੀਂ ਗਿਆ। ਭਗਵੰਤ ਮਾਨ ਤੋਂ ਕਿਹੜੀਆਂ ਸੀਟਾਂ ਇਹ ਰਹਿ ਗਈਆਂ, ਇਹ ਤੋਂ ਗੇੜਾ ਨਹੀਂ ਲੱਗਿਆ ਹਲਕੇ 'ਚ।
ਹਾਂਜੀ। ਤੇ ਬਾਨਵੇਂ ਐਮ ਐਲ ਏ ਨੇ ਇਸ ਵਕਤ ਇਹਨਾਂ ਕੋਲੇ ਫਿਰ
ਉਹ ਬਾਨਵੇਂ ਤਾਂ ਹੈਗੇ ਆ ਗੁਰੂ, ਆ ਕਿਹੜੀਆਂ ਜਿੱਤ ਗਏ ਵੀ ਇੱਕ ਦੋ, ਇਹ ਵੀ ਇਹਦੀ ਗਲਤੀ 'ਚ ਜਿੱਤ ਗਏ, ਇਹ ਤੋਂ ਜਾਇਆ ਨਹੀਂ ਗਿਆ ਹਲਕੇ 'ਚ ਭਗਵੰਤ ਮਾਨ ਤੋਂ।
ਭਗਵੰਤ ਮਾਨ ਦੀ।
ਜੇ ਹੁਣ ਦੋ ਜਣੇ ਇੱਕ ਘਰ ਵਾਲੀ ਆ, ਗਾਹਾਂ ਨੂੰ ਲੋਟਰੀਆਂ ਖਵਾ ਦਿਆਂਗੇ।
ਹਾਂਜੀ। ਅੱਛਾ
ਲੈ ਹੋਰ ਜਿੱਤੇ ਨਾ ਜਿੱਤੇ, ਇੱਥੇ ਸਾਡੇ ਜ਼ਿੰਦਗੀ 'ਚ ਕੈਂਪਰ ਨਹੀਂ ਆਏ ਜਾਂ ਦਾਣਾ ਮੰਡੀ 'ਚ, ਕਦੋਂ ਇੰਨੀ ਇੰਨੀ ਗਰਮੀ ਦੀ ਅਠਾਈ ਲਾਤੇ।
ਅੱਛਾ,
ਲੈ ਹੋਰ ਜੱਟ ਕੀ ਚਾਹੁੰਦੇ? ਜੱਟ ਨੂੰ ਚੰਗੀ ਲਾਈਟ ਦੇ ਦੇ, ਚੰਗਾ ਕੈਂਪਰ ਪਾਣੀ ਦੇ ਹੋਣ, ਬਸ ਆਹੀ ਕੁਝ ਚਾਹੀਦਾ, ਹੋਰ ਕੀ ਚਾਹੀਦਾ ਜੱਟਾਂ ਨੂੰ?
ਅੱਛਾ, ਇਸ ਤੋਂ ਇਲਾਵਾ ਹਜ਼ਾਰ ਹਜ਼ਾਰ ਰੁਪਈਆ ਕਹਿੰਦੇ ਵੀ ਬੀਬੀਆਂ ਦੇ ਖਾਤਿਆਂ ਦੇ ਵਿੱਚ ਪੈਣਗੇ, ਉਹ ਪਏ?
ਉਹ ਤਾਂ ਹਾਲ ਤੱਕ ਪਏ ਨਹੀਂਗੇ।
ਕਿਸੇ ਦੇ ਤਾਂ ਪਏ ਹੋਣਗੇ।
ਨਾ ਜੀ, ਪਾਇਆ ਨਹੀਂ।
ਹਾਂਜੀ।
ਨਹੀਂ ਪਏ ਨਹੀਂ ਜੀ ਕਿਸੇ ਦੇ ਖਾਤੇ।
ਪਏ ਨਹੀਂ, ਇਹ ਪਏ ਜਾਣਗੇ।
ਅੱਛਾ, ਪੈ ਜਾਣਗੇ।
ਇਹ ਨਹੀਂ ਕਹਿ ਸਕਦੇ ਪੈਣਗੇ ਤੇ ਸੁਖਬੀਰ ਵਾਂਗੂ ਵੱਡੇ ਬਾਲ ਨੂੰ ਗੱਪੀ ਮਾਰੀ ਜਾਂਦੇ ਨੇ।
ਅੱਛਾ, ਭਗਵੰਤ ਮਾਨ ਨੇ ਹੁਣ ਤੱਕ ਜਿੰਨੇ ਕੰਮ ਕੀਤੇ ਨੇ, ਛੇ ਮਹੀਨੇ ਹੋ ਗਏ ਉਹਦੀ ਸਰਕਾਰ ਨੂੰ, ਠੀਕ ਹੈ, ਤਾਂ ਛੇ ਮਹੀਨਿਆਂ ਦੇ ਵਿੱਚ ਜਿੰਨੇ ਉਹਨੇ ਕੰਮ ਕੀਤੇ ਨੇ, ਅਗਰ ਉਹਨਾਂ ਚੋਂ ਦਸ ਚੋਂ ਨੰਬਰ ਦੋਗੇ, ਕਿੰਨੇ ਦੋਗੇ? ਦਸ ਚੋਂ ਕਿੰਨੇ?
ਇਹ ਤਾਂ ਜੀ ਇੱਕੋ ਹੀ ਵੱਡਾ ਕੰਮ ਕਰਿਆ, ਕਿਹੜੀ ਬਾਦਲ ਦੀ ਤਨਖਾਹ ਬੰਦ ਕਰਤੀ, ਬਸ ਹੋਰ ਕਵੇ ਨਾ ਕਵੇ।
ਤਨਖਾਹ ਨਹੀਂ, ਪੈਨਸ਼ਨ।
ਪੈਨਸ਼ਨ ਲਾ ਲਓ ਤੁਸੀਂ, ਉਹ ਗਰੀਬਾਂ ਦੇ ਸਕੂਲਾਂ 'ਚ ਲੱਗੀ ਜਾਂਦੇ, ਅੱਗੇ ਕਿਤਾਬਾਂ ਨਹੀਂ ਮਿਲਦੀਆਂ ਸੀ, ਇਹਨਾਂ ਦੇ ਉਤਲੇ ਬੰਦੇ ਖਾ ਜਾਂਦੇ, ਲਲੇ ਪਿੰਨ ਖਾ ਜਾਂਦੇ। ਹੁਣ ਕੁੱਲ ਜਵਾਕ ਕੋਲੇ ਦੋ ਪਿੰਨ ਨਾ।
ਅੱਛਾ, ਤੁਸੀਂ ਮੈਨੂੰ ਐ ਦੱਸੋ, ਨੰਬਰ ਕਿੰਨੇ ਦੋਗੇ ਦਸ ਚੋਂ ਭਗਵੰਤ ਮਾਨ ਨੂੰ?
ਕੁੱਲ। ਨੰਬਰਾਂ ਦਾ ਕੀ ਕਹਿ ਸਕਦੇ ਆ, ਸਾਰੇ ਨੰਬਰ ਉਸੇ ਦੀ ਚੱਲਣਗੇ ਫਿਰ।
ਤੁਸੀਂ?
ਹਾਂਜੀ, ਸਾਰੇ ਉਸੇ ਦੇ।
ਦਸ ਚੋਂ?
ਹਾਂ।
ਹਾਂਜੀ, ਸਾਰੇ ਉਹਦੇ ਆ ਜੀ।
ਸਾਰੇ ਉਹਦੇ?
ਆ ਜੀ ਕਿੱਥੇ, ਹਾਂ, ਜਦੋਂ ਮਹਿਕਮੇ 'ਚ ਵਗ ਜਾਣੇ ਜੀ ਤੁਸੀਂ, ਕਿਤੇ ਮ- ਬਿਜਲੀ ਮਹਿਕਮੇ 'ਚ ਗਏ, ਉੱਥੇ ਨਹੀਂ ਰੁਪਈਆ ਲੈਂਦਾ ਕੋਈ।
ਦਸ ਚੋਂ ਦਸ? ਹਾਂਜੀ।
ਕਿਤੇ ਮਰਜ਼ੀ ਵਗ ਜਾਈਏ ਜੀ, ਕੋਈ ਪੈਸਾ ਨਹੀਂ ਚੱਲਦਾ।
ਅੱਛਾ, ਜਿੱਥੇ ਨਾ ਚੱਲਦੀਆਂ ਸੀਗੀਆਂ, ਲੋਕ ਕਹਿੰਦੇ ਸੀਗੇ ਵੀ ਹਾਂਜੀ ਇੱਥੇ ਕੋਈ ਕੰਮ ਕਰਵਾਉਣ ਦੇ ਵਾਸਤੇ ਰਿਸ਼ਵਤ ਲੱਗਦੀ ਹੈ, ਅਸੀਂ ਬਹੁਤ ਪਰੇਸ਼ਾਨ ਆ, ਭਗਵੰਤ ਮਾਨ ਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹਨੇ ਕੀ ਕੀਤਾ?
ਨਹੀਂ, ਹਾਲ ਤੱਕ ਤਾਂ ਪਟਵਾਰੀਆਂ ਪਟਵੂਰੀਆਂ ਨੇ ਕੁਛ ਨਹੀਂ ਲੈਤਾ, ਅੰਦਰ ਗਤੀ ਲੈਂਦੇ ਹੁਣ ਤਾਂ ਡਰਦੇ ਹੋਣਗੇ।
ਅੱਛਾ ਅੱਛਾ ਜੀ।
ਹਾਲ ਤੱਕ ਤਾਂ ਉਹ ਕਹਿੰਦੇ ਬਹਿ ਜਾਓ ਕਾਕੇ, ਕੰਮ ਕਰਾਂਗੇ ਤੁਹਾਡਾ, ਕੰਮ ਕਰੂ, ਇਹੋ ਜੀ ਗੱਲ ਨਹੀਂ। ਜ਼ਿਮੀਂਦਾਰ ਭਾਈ ਆ, ਸਾ- ਇਹਨੂੰ ਐ ਵੀ ਪਤਾ ਵੀ ਆ ਇੰਜਣ ਕਿਵੇਂ ਚੱਲਦਾ, ਟਰੈਕਟਰ ਕਿਵੇਂ ਚੱਲਦਾ। ਹੁਣ ਤਾਂ ਵੱਡੇ ਬਾਦਲ ਨੂੰ ਪੁੱਛ ਲੈ ਜਾਂ ਸੁ- ਸੁਖਬੀਰ ਨੂੰ ਪੁੱਛ ਲੈ ਜਾਂ ਉਹਨੂੰ ਪੁੱਛ ਲੈ ਕੈ- ਕੈਪਟਨ ਸਾਹਿਬ ਨੂੰ ਕੀ ਪਤਾ।
ਐ ਤਾਂ ਚਰਨਜੀਤ ਚੰਨੀ ਨੂੰ ਵੀ ਪਤਾ ਸੀਗਾ ਇਹ ਤਾਂ ਗੱਲਾਂ, ਚੰਨੀ ਨੂੰ ਨਹੀਂ ਪਤਾ ਸੀਗਾ? ਬੱਕਰੀ ਉਹਨੇ ਬੱਕਰੀ ਵੀ ਚੋਈ ਸੀ।
ਉਹ ਬੱਕਰੀ ਚੋਣ ਨਾਲ ਹੀ ਮਰ ਗਿਆ ਫਿਰ ਐ। ਛੋਟੀਆਂ ਛੋਟੀਆਂ ਗੱਲਾਂ ਜੇ ਮੈਂ ਮੰਜਾ ਬੁਣਦਾ, ਮੈਂ ਆਹ ਕਰਦਾ, ਇਹ ਤਾਂ ਘਰੇਲੂ ਕੰਮ ਆਮ ਹੀ ਕਰਦੇ ਲੋਕ, ਮੈਂ ਕੱਖ ਪਾਉਣਾ ਮੱਝਾਂ ਨੂੰ, ਇਹ ਤਾਂ ਕੋਈ ਖਾਸ ਗੱਲ ਨਹੀਂ।
ਬੱਕਰੀ ਚੋਣ ਕਰਕੇ। ਹਾਂ ਹਾਂ। ਜੇ ਹੁਣ ਸਾਰਿਆਂ ਵੀ ਆਪਾਂ ਸਾਰਿਆਂ ਨੂੰ ਕੱਖ ਪਾਉਣੇ ਆਉਂਦੇ ਨੇ, ਬੱਕਰੀਆਂ ਚੋਣੀਆਂ ਆਉਂਦੀਆਂ ਨੇ, ਫਿਰ ਸਾਰਿਆਂ ਨੂੰ ਮੁੱਖ ਮੰਤਰੀ ਬਣਾ ਦਈਏ?
ਹਾਂ, ਇਹ ਤਾਂ ਖਾਸ ਗੱਲ ਨਹੀਂ ਜੀ, ਹਾਂ।
ਨਹੀਂ ਜੀ, ਮੁੱਖ ਮੰਤਰੀ ਦਾ ਕੰਮ ਹੈ ਜੀ ਸਮਾਜ ਦੇ ਵਿੱਚ ਜਵਾਕਾਂ ਨੂੰ ਪੜ੍ ਪੜ੍ਹਾਈ ਵਾਸਤੇ ਐਜੂਕੇਸ਼ਨ ਦੀ ਲੋੜ ਹੈ ਜੀ,
ਸੇਵਾ ਕਰੇ।
ਹਾਂ
ਨੌਜਵਾਨਾਂ ਨੂੰ ਰੁਜ਼ਗਾਰ ਦੀ ਲੋੜ ਹੈ ਜੀ।
ਹਾਂਜੀ।
ਇਹ ਤਾਂ ਆਮ ਬੰਦੇ ਨੂੰ ਇਹ ਤਾਂ ਆਮ ਕੰਮ ਹੁੰਦੇ ਨੇ ਜੀ, ਆਮ ਘਰੇਲੂ ਕੰਮ ਹੁੰਦੇ ਇਹਦੇ ਵਿੱਚ, ਇਹਦੇ ਵਿੱਚ ਅਸੀਂ ਦਿਲਚਸਪੀ ਨਹੀਂ ਲੈਂਦੇ।
ਪਰ ਜੇ ਉਮੀਦ ਕਰੋ ਵੀ ਹਾਂਜੀ ਸੁਖਬੀਰ ਬਾਦਲ ਨੂੰ ਕਹਿ ਦੋ ਵੀ ਭਾਈ ਆ ਜਾ, ਅੱਜ ਸਾਡੇ ਨਾਲ ਕੱਖ ਵੱਢ ਕੇ ਦਿਖਾ, ਠੀਕ ਹੈ, ਕਰੂਗਾ?
ਜਮਾ ਨਹੀਂ ਨਾ, ਜਮਾ ਨਹੀਂ ਆਉਂਦਾ।
ਜੇ ਉਹਨੂੰ ਕਹਿ ਦੋ ਵੀ ਚੱਲ ਵੀ ਸਾਡਾ ਟਰੈਕਟਰ ਜਿਹੜਾ ਹੈਗਾ ਆਸਾ ਦਾ ਟਰੈਕਟਰ ਹੈ, ਉਹਨੂੰ ਚਲਾ ਕੇ ਦਿਖਾ, ਹੱਥੀਂ ਮਾਰ ਕੇ ਚਲਾਊਗਾ?
ਤੇ ਸੀ I L ਨੂੰ ਗਾਰਦ ਨੂੰ ਚੁਕਾਊ ਵਾਲੇ ਪਟੇਲ ਬਾਊ ਜੇ ਐਂ ਕਹਤਾ ਲਾਹੌਰ
ਅੱਛਾ, ਤੇ ਕਦੇ ਕਿਸੇ ਦਾ ਵਾਹ ਵਾਸਤਾ ਪਿਆ?
ਨਾ ਬਾਬਾ ਤਾਂ ਸਾਡੇ ਤਾਂ ਇੱਥੇ ਆਈ ਨਹੀਂ ਪਤਾ, ਤਿੰਨ ਵਾਰੀ ਪ੍ਰੋਗਰਾਮ ਰੱਖਤਾ, ਉਹ ਘਰ ਦੱਸ ਦੇ ਮੈਂ ਕਿਹਦੇ ਘਰੇ ਚਾਹ ਪੀਂਦੀ ਆ।
ਕਦੇ ਵੀ ਨਹੀਂ ਆਇਆ?
ਸਾਰੀ ਉਮਰ ਚਾਹ ਅਸੀਂ ਵੋਟਾਂ ਪਾਵਾਂਗੇ ਪਿੰਡ ਵਾਲੇ।
ਅੱਛਾ, ਤੁਹਾਡਾ ਐਮਪੀ ਕੌਣ ਆ ਇੱਥੇ, ਮੈਂਬਰ ਪਾਰਲੀਮੈਂਟ ਲੋਕ ਸਭਾ ਦਾ?
ਹੈ ਜੀ, ਆਪਣੇ ਕਿਹੜਾ ਜਿੱਤਿਆ ਜੀ?
ਹਰਸਿਮਰਤ ਬਾਦਲ ਹੈਗੀ ਆ।
ਹਾਂ, ਉਹ ਜਿੱਤੀ। ਹਾਂ, ਉਹ ਆਉਂਦੀ ਆ, ਉਹ ਆਈ ਸੀ ਵੀਰੋ ਮਾਈ ਤੇ ਵਾਹਵਾ ਚਿਰ ਦਾ, ਦੋ ਸਾਲ ਹੋ ਗਏ।
ਤੇ ਉਹ ਬੀਬੀ ਕਦੋਂ ਆਈ ਉਰੇ? ਕਦੋਂ?
ਇੱਕ ਵਾਰੀ ਤਾਂ ਵਿਚਾਰੀ ਰਾਹ 'ਚ ਹੀ ਗਿਰ ਗਈ ਸੀ।
ਗਿਰ ਗਈ ਸੀ?
ਨਾ ਘਿਰ ਗਈ ਸੀ ਜੀ ਮੰਡੀ ਕਲਾ ਸੂਏ ਤੇ।
ਅੱਛਾ, ਕਿਹਨੇ ਘੇਰਿਆ ਉਹਨੂੰ?
ਉਹ ਆਮ ਪਾਰਟੀ ਵਾਲੇ ਦੂਜਿਆਂ ਨੇ ਘੇਰਿਆ ਸੀ, ਕਿਸਾਨ ਯੂਨੀਅਨ ਵਾਲਿਆਂ ਨੇ।
ਅੱਛਾ, ਫਿਰ ਉਹਨੂੰ ਘੇਰ ਕੇ ਕੀ ਕਿਹਾ?
ਉਹਨੂੰ ਕਹਿ ਵੀ ਸਾਡੀਆਂ ਮੰਗਾਂ ਪੂਰੀਆਂ ਕਰਕੇ ਮੈਂ ਤੂੰ ਫੈਮਿਲੀ 'ਚ ਬੋਲਦੀ ਹੋ, ਮੈਂ ਬੋਲ ਇੱਥੇ।
ਅੱਛਾ,
ਉਹ ਬਾਕਾ ਨਹੀਂ ਕਰੂੰਗੀ ਕਰੂੰਗੀ, ਲੱਲੜ ਬੱਲੜੋ ਕਰ ਗਈ।
ਭਗਵੰਤ ਮਾਨ ਨੇ ਕਿਹਾ ਸੀ ਵੀ ਭਾਈ ਤੁਹਾਡੇ ਜਿਹੜੇ ਬੱਚੇ ਹੈਗੇ ਨੇ ਉਹਨਾਂ ਸਾਰਿਆਂ ਨੂੰ ਮੈਂ ਰੁਜ਼ਗਾਰ ਦੂੰਗਾ ਤੇ ਪੱਚੀ ਹਜ਼ਾਰ ਪੋਸਟਾਂ ਤਾਂ ਨਵੀਆਂ ਲੈ ਕੇ ਆ ਰਿਹਾ ਤੇ ਪੈਂਤੀ ਹਜ਼ਾਰ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਵੱਲ ਲੈ ਕੇ ਆਊਂਗਾ, ਤੇ ਉਹਨਾਂ ਚੋਂ ਕਈਆਂ ਦੇ ਵਾਸਤੇ ਉਹਨੇ ਕਿਹਾ ਵੀ ਇੰਤਜ਼ਾਮ ਜਿਹੜੇ ਹੈਗੇ ਨੇ ਸ਼ੁਰੂ ਕਰ ਵੀ ਦਿੱਤੇ ਗਏ ਨੇ। ਕੀ ਲੱਗਦਾ ਆਉਣਗੀਆਂ?
ਸਾਡੇ ਤਾਂ ਐਂ ਤਾਂ ਪਤਾ ਨਹੀਂ ਜੀ, ਹਾਲ ਆਪਦੀ ਪੜ੍ਹਾਈ ਦੀ ਤੌਰ ਤੇ ਅੱਠ ਦਸ ਮੁੰਡੇ ਲੱਗ ਗਏ।
ਅੱਛਾ,
ਹਾਂ, ਜੇ ਕਿਤੇ ਇਹਦੀ ਸਰਕਾਰ ਹੁੰਦੀ ਸਾਡੇ ਪਿੰਡ ਦੇ ਕੋਈ ਮਾਸਟਰ ਲਾ ਕੇ, ਕੋਈ ਕਾਸ ਤੇ ਲਾ ਕੇ, ਕੋਈ ਜੇ ਕਿਤੇ ਸਰਕਾਰ ਇਹਨਾਂ ਦੀ ਹੁੰਦੀ, ਪਹਿਲਾਂ ਸਾਨੂੰ ਨਕਈ ਦਾ ਗਲ ਫੜਨਾ ਪੈਂਦਾ ਜਾ ਕੇ ਵੀ ਆਪਾਂ ਬਾਦਲ ਨੂੰ ਮਿਲ ਗਏ ਜੀ, ਕਿੰਨੇ ਪੈਸੇ ਲੈਣਗੇ।
ਤੁਹਾਡੇ ਤੁਹਾਡੇ ਪਿੰਡ ਦੇ? ਅੱਛਾ। ਅੱਛਾ, ਉਸ ਤੋਂ ਬਾਅਦ?
ਬਸ ਉਸ ਤੋਂ ਬਾਅਦ ਪੈਸਿਆਂ ਦੀ ਗੱਲ ਕਰਕੇ ਆਉਣੀ ਪੈਂਦੀ, ਭਾਵੇਂ ਲੋਕਾਂ ਕੋਲ ਰਾਹ ਹੀ ਰਹਿ ਜਾਂਦੇ।
ਅੱਛਾ, ਹਾਂਜੀ, ਹਾਂ,
ਦੋ ਦੋ ਤਿੰਨ ਮੁੰਡੇ ਟੀਚਰ ਲੱਗੇ ਨੇ ਜੀ, ਤੇ ਬਾਕੀ ਸਿਰੇ ਜਿਵੇਂ ਜੀ ਆਹ ਡਾਕ ਮਹਿਕਮੇ ਦੇ ਵਿੱਚ ਕੁੜੀ ਜੌਬ ਮਿਲੀ ਆ ਕੁੜੀਆਂ ਨੂੰ।
ਨੌਕਰੀਆਂ ਮਿਲ।
ਹਾਂ, ਮਿਲੀਆਂ ਨੇ, ਸਾਡੇ ਪਿੰਡ ਦੇ ਵਿੱਚੋਂ ਹੋਏ ਨੇ ਤਿੰਨ ਚਾਰ ਜਵਾਕ।
ਅੱਛਾ, ਇੱਕ ਅ, ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਸੀ, ਭਾਜੀ ਕੋਲ ਹੀ ਗੱਲ ਕਰਦੇ ਹਾਂ ਦੁਬਾਰਾ, ਕਿ ਇਹ ਕਹਿੰਦਾ ਵੀ ਜੇ ਇ- ਇੰਨੇ ਰੋਜ਼ਗਾਰ ਦੇਵਾਂਗੇ ਕਿ ਜਿਹੜੇ ਜਵਾਕ ਬਾਹਰ ਗਏ ਹੋਏ ਵੀ ਨੇ ਉਹ ਵੀ ਕੈਨੇਡਾ ਅਮਰੀਕਾ ਤੋਂ ਵਾਪਸ ਆ ਜਾਣਗੇ।
ਇਹ ਤਾਂ ਕੀ ਪਤਾ ਰੁਜ਼ਗਾਰ ਦਊ ਤੇ ਆਟਾ ਦਾਲ ਚ ਪਾਊਗਾ ਇਹ ਵੀ।
ਅੱਛਾ, ਆਊਗਾ ਕਿ ਨਹੀਂ ਫਿਰ?
ਹੂੰ ਕਈ ਕਰੀ ਜਾਂਦਾ ਕੰਮ, ਹੁਣ ਬ- ਬਣੇ ਨੂੰ ਤਾਂ ਛੇ ਮਹੀਨੇ ਹੋ ਗਏ ਨੂੰ, ਪਹਿਲਾਂ ਕਿੱਥੋਂ ਗੱਲ ਫੜ ਲਈ? ਕਿਹੜੇ ਦੋ ਦੋ ਤਿੰਨ ਤਿੰਨ ਵਾਰੀ ਬਣ ਕੇ ਵਗ ਗਏ, ਉਹਨਾਂ ਦਾ ਕਰਿਆ ਨਹੀਂ ਕੁਝ।
ਹਾਂ, ਅੱਛਾ, ਤੁਹਾਡੇ ਪਿੰਡ ਦੇ ਹਾਲਾਤ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤੁਹਾਡੇ ਪਿੰਡ ਦੇ ਵਿੱਚ ਆਪਾਂ ਇਸ ਵਕਤ ਬੈਠੇ ਹਾਂ, ਅ, ਜਿਹੜੀ ਦਾ- ਮੰਡੀ ਹੈ ਇੱਥੋਂ ਦੀ, ਇਹ ਦਾਣਾ ਮੰਡੀ।
ਦਾਣਾ ਮੰਡੀ ਹੈ ਜੀ। ਹਾਂ,
ਤੇ ਦਾਣਾ ਮੰਡੀ ਦੇ ਵਿੱਚ ਕੋਈ ਇੰਤਜ਼ਾਮ ਤੁਹਾਡੇ ਵਾਸਤੇ ਕੋਈ ਹੈਗਾ, ਕੋਈ ਖਾਸ ਤੌਰ ਤੇ ਕੀਤਾ ਹੋਇਆ, ਕੋਈ ਪਾਣੀ ਪੂਣੀ ਦਾ, ਕੁਝ ਹੋਰ ਚੀਜ਼ ਦਾ?
ਪਾਣੀ ਤਾਂ ਆਰਓ ਦਾ ਹੀ ਆਉਂਦਾ, ਇੱਥੇ ਲਿਆਉਂਦਾ ਕੈਂਪਰ ਜੀ। ਪਹਿਲਾਂ ਤਾਂ ਟੂਟੀ ਦਾ ਪੀਂਦੇ ਸੀ, ਗੰਧਲਾ ਛੱਪੜ ਕੰਨੀ ਦੀ ਆਉਂਦਾ।
ਮਾਰਕੀਟ ਕਮੇਟੀ ਵਾਲੇ ਆਉਂਦੇ ਨੇ, ਉਹ ਉੱਥੇ ਮੋਟਰ ਲੱਗ ਜਾਂਦੀ ਹੈ, ਉਹ ਆਪਦੀਆਂ ਤਾਰਾਂ ਤੂਰਾਂ।
ਹਾਂਜੀ, ਹਾਂ।
ਇੱਕ ਇੱਥੇ ਦਾ ਕੰਮ ਚੱਲੀ ਜਾਂਦਾ ਕੰਸਟਰਕਸ਼ਨ ਦਾ ਜੀ, ਉੱਥੇ ਖੰਭਾ ਲਾਈਟਾਂ ਵਾਲਾ ਵੀ ਉਹ ਮਿੰਟੋ ਮਿੰਟੀ ਫਿਰ ਕਰਦੇ।
ਤੇ ਆਪਾਂ ਜਿੱਥੇ ਬੈਠੇ ਹਾਂ, ਇਹ ਕੀ ਬਿਲਡਿੰਗ ਕੀ ਸੀਗੀ ਇਹ ਪਹਿਲਾਂ? ਇਹ
ਇਹ ਤਾਂ ਅੱਡਾ ਹੀ ਹੈ ਜੀ ਸਾਡਾ।
ਅੱਡੇ। ਤੇ ਮੈਂ ਕ- ਕੈਮਰਾਮੈਨ ਨੂੰ ਚਾਹੂੰਗਾ ਕਿ ਥੋੜਾ ਜਿਹਾ ਦੂਰ ਤੋਂ ਦਿਖਾਓ ਕਿ ਅਸੀਂ ਜਿੱਥੇ ਬੈਠੇ ਹਾਂ ਇਹ ਕਿੰਨੀ ਕੀ ਉਚਾਈ ਹੈ, ਉਹ ਕਿੰਨੀ ਕੀ ਨੀਵੀਂ ਸਿਚੁਏਸ਼ਨ 'ਚ ਬੈਠੇ ਹਾਂ ਅਸੀਂ। ਇਹ ਤਕਰੀਬਨ ਕਿੰਨੀ ਕੀ ਇਹਦੀ ਉਚਾਈ ਹੋਣੀ ਹੈ? ਛੇ ਫੁੱਟ ਦੀ ਉਚਾਈ ਦੇ ਅ, ਜਿਹੜਾ ਇੱਕ ਥੜਾ ਜਿਹਾ ਬਣਾਇਆ ਹੋਇਆ, ਆਪਾਂ ਕਹਿ ਹੁਣ ਤਾਂ ਥੜਾ ਹੀ ਕਹਾਂਗੇ, ਪਹਿਲਾਂ ਛੱਤ ਸੀਗੀ ਇਹ। ਇਹ ਕਿੰਨੇ ਕੁ ਸਾਲ ਪੁਰਾਣੀ ਹੋਊਗੀ?
ਇਹ ਤਾਂ ਬੜੀ ਪੁਰਾਣੀ ਹੈ, ਚੌਵੀ ਸਾਲ।
ਹਾਂਜੀ, ਚੌਵੀ ਸਾਲ ਹੋ ਗਏ।
ਚੌਵੀ ਸਾਲ ਹੋ ਗਏ।
ਤੇ ਚੌਵੀ ਸਾਲ ਬਾਅਦ ਇਹ ਮਤਲਬ ਭਰਾਉ ਪਾ ਕੇ ਉੱਚਾ ਕਰਤਾ ਇਹਨੂੰ?
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਉਹ ਬਹੁਤ ਮਿਸਤਰੀ ਬੈਠਾ, ਉਹਨੇ ਬਣਾਈ ਹੈ।
ਇਹ ਮੰਡੀ ਬਣੀ ਹੈ ਜੀ ਪਚਾਨਵੇਂ 'ਚ, ਪਚਾਨਵੇਂ ਤੋਂ ਛੇ ਕੁ ਮਹੀਨੇ ਬਾਅਦ ਬਣਿਆ ਇਹ ਦੁਬਾਰਾ।
ਪਚਾਨਵੇਂ। ਅੱਛਾ, ਠੀਕ ਹੈ। ਤੇ ਜਦੋਂ ਬਣਾਈ ਉਸ ਵਕਤ ਤਾਂ ਇਹਦੀ ਖਾਸੀ ਉਚਾਈ ਹੋਣੀ ਆ
ਪੂਰੀ ਉਚਾਈ ਇੰਨਾ ਹੀ ਦੱਬੇ ਗਈ ਥੱਲੇ ਇਹ।
ਜਿੰਨਾ ਹੈਗਾ, ਯਾਨੀ ਕਿ ਅਗਰ ਹੁਣ ਆਪਾਂ ਮੰਨੀਏ ਵੀ ਛੇ ਫੁੱਟ ਹੈ ਇਹ।
ਉਦੋਂ ਬਾਅਦ ਬਹੁਤ ਬਾਅਦ ਸੱਤ ਫੁੱਟ ਭਰਤ ਪੈ ਗਈ ਜੀ ਮੰਡੀ 'ਚ।
ਅੱਛਾ, ਉਹ ਤੋਂ ਬਾਅਦ ਸੱਤ ਫੁੱਟ ਪੈ ਚੁੱਕਿਆ।
ਪਿਛਲੇ ਦੋ ਸਾਲ ਹੋ ਗਏ ਬਣਾਈ ਹੈ ਅਸੀਂ, ਇਹੀ ਮੰਡੀ ਵੀ ਮੈਂ ਹੀ ਬਣਾਈ ਹੈ ਦੁਬਾਰਾ।
ਅੱਛਾ ਅੱਛਾ, ਤੇ ਫਿਰ ਹੁਣ ਇੱਥੇ ਕਹਿੰਦੇ ਅ, ਪਾਥੀਆਂ ਵੀ ਪੱਥੀਆਂ ਜਾ ਰਹੀਆਂ ਨੇ, ਇੱਥੇ ਸਫਾਈ ਵੀ ਨਹੀਂ ਹੋ ਰਹੀ, ਕੀ ਸੱਚੀ ਗੱਲ ਹੈ ਇਹ?
ਦੋ ਵਾਰ ਸਪਰੇਅ ਕਰ ਗਏ ਜੀ ਉਹ ਕੱਖਾਂ ਤੇ, ਹੁਣ ਪਾਥੀਆਂ ਪਿੱਛੇ ਕਿਹਦੇ ਕਿਹਦੇ ਨਾਲ ਲੜ ਪਏ।
ਹਾਂ, ਅਗਰ ਇਸ ਤਰ੍ਹਾਂ ਜ- ਅਗਰ ਸਾਡੇ ਕੋਲ ਮਿਸਤਰੀ ਸਾਹਿਬ ਵੀ ਮੌਜੂਦ ਨੇ ਤੇ ਦੁਬਾਰਾ ਤੋਂ ਉੱਨੀ ਸੌ ਪਚਾਨਵੇਂ ਤੋਂ ਬਾਅਦ ਦੁਬਾਰਾ ਇੱਕ ਹੋਰ ਇਸ ਤਰ੍ਹਾਂ ਦਾ ਕੋਈ ਅੱਛਾ ਜਿਹਾ ਬਣ ਜਾਵੇ ਬੈਠਣ ਦੇ ਕਾਬਿਲ, ਤਾਂ ਵਧੀਆ ਗੱਲ ਨਹੀਂ ਹੋਣੀ?
ਉਹ ਬਣਿਆ ਜੀ, ਉਹ ਬੈਠਣ ਵਾਸਤੇ ਬਣਿਆ, ਦੁਬਾਰਾ ਬਣਾਏਗਾ ਉੱਥੇ ਪਾਸੇ ਬਣਾਇਆ ਵੀ ਝੋਨੇ ਵੇ ਝੋਨਾ ਨਹੀਂ ਲੁੱਟ।
ਅੱਛਾ, ਫਿਰ ਉਧਰ ਕਿਉਂ ਨਹੀਂ ਬੈਠਦੇ? ਅੱਛਾ, ਇਹ ਠੰਡਾ ਰਹਿੰਦਾ ਇਸ ਕਰਕੇ ਬੈਠਦੇ ਹੋ?
ਹਾਂ, ਠੰਡਾ ਇੱਥੇ ਅਸੀਂ ਠੰਡਾ, ਇੱਥੇ ਹਵਾ ਲੱਗ ਜਾਏ ਥੋੜੀ ਮੋਟੀ ਵੀ।
ਹਸਪਤਾਲਾਂ ਦੇ ਕੀ ਹਾਲਾਤ ਨੇ ਉਰੇ? ਅਗਰ ਕੁਝ ਹੈਗਾ, ਡਿਸਪੈਂਸਰੀ ਵਗੈਰਾ ਬਣੀ ਹੋਈ ਹੈ ਕੁਝ?
ਇੱਕ ਬਣੀ ਹੈ ਜੀ।
ਇੱਕ ਬਣੀ ਆ, ਤੇ ਉੱਥੇ ਇਲਾਜ ਹੋ ਰਿਹਾ
ਹਾਂ ਹਾਂ, ਹੁਣ ਲੈ ਦਿੰਦੇ ਗੋਲੀਆਂ ਗਾਲੀਆਂ ਹੀ।
ਹੁਣ? ਮਤਲਬ ਹਫਤੇ ਦਾ, ਦੋ ਹਫਤੇ ਤੋਂ, ਮਹੀਨਿਆਂ ਤੋਂ?
ਨਹੀਂ, ਮਹੀਨੇ ਕੁ ਦਾ ਹੀ ਚੱਲਦਾ ਜੀ।
ਤੇ ਉਸ ਤੋਂ ਪਹਿਲਾਂ
ਪਹਿਲਾਂ ਵੀ ਆਉਂਦਾ ਸੀ ਡਾਕਟਰ, ਗੱਲ ਕਰਾਏ ਪੱਕੀ ਡਿਊਟੀਆਂ ਤੇ ਨਹੀਂ।
ਇਹ ਮੇਰਾ ਬਲੱਡ ਵੱਧਦਾ ਜੀ, ਅੱਠ ਮਹੀਨੇ ਤਾਂ ਮੈਨੂੰ ਹੋਏ ਇਹਨਾਂ ਤੋਂ ਦਵਾਈ ਲੈਂਦੇ ਨੂੰ ਜੀ।
ਇਹਨਾਂ ਦਵਾਈ ਲੈਂਦੇ ਉਹਨੂੰ ਤੇ ਲਗਾਤਾਰ ਚੱਲ ਰਿਹਾ ਹੈ ਸਵੇਰ ਨੂੰ?
ਹਾਂਜੀ, ਹਾਂ, ਲਗਾਤਾਰ।
ਕਿੰਨੇ ਕਿੰਨੇ ਤੋਂ ਕਿੰਨੇ ਟਾਈਮਿੰਗ ਹੈ ਇਹਨਾਂ ਦੀ?
ਹਾਂਜੀ,
ਇਹ ਮੈਨੂੰ ਇਹ ਮਹੀਨੇ ਦੀਆਂ ਗੋਲੀਆਂ ਦੇ ਦਿੰਦੇ ਆ ਜੀ ਖੁਰਾਕ, ਮਹੀਨੇ ਤੋਂ ਬਾਅਦ ਫੇਰ ਮੈਂ ਲੈ ਮੇਰਾ ਬਲੱਡ ਵੱਧ ਜਾਂਦਾ ਜੀ।
ਅੱਛਾ, ਕੀ ਪਰੇਸ਼ਾਨੀ ਕੀ ਹੈ ਤੁਹਾਨੂੰ? ਤੇ ਸਹੀ ਇਲਾਜ ਤਾਂ ਅੱਛਾ ਹੋ ਰਿਹਾ ਤੁਹਾਡਾ?
ਹਾਂ, ਜਦੋਂ ਮੈਂ ਗੋਲੀ ਲੈ ਲੈਂਦਾ ਫਿਰ ਵੱਧਦਾ ਨਹੀਂ ਜੀ ਬਲੱਡ।
ਅੱਛਾ, ਇਸ ਤੋਂ ਇਲਾਵਾ ਭਾਜੀ ਨਾਲ ਗੱਲ ਕਰਾਂਗੇ ਵੀ ਹੈ ਨਾ, ਕੁਝ ਕੇਂਦਰ ਸਰਕਾਰ ਦੇ ਵੱਲੋਂ ਵੀ ਮਤਲਬ ਜਿਹੜੀਆਂ ਚੀਜ਼ਾਂ ਨੇ ਉਹ ਮੁਹੱਈਆ ਕਰਵਾਈਆਂ ਜਾਂਦੀਆਂ ਨੇ, ਆਯੁਸ਼ਮਾਨ ਕਾਰਡ ਵਗੈਰਾ ਹੋ ਗਏ ਜਾਂ ਕੁਝ ਹੋਰ ਹੈਗੇ ਨੇ, ਤੇ ਉਹ ਤੁਹਾਡੇ ਚੋਂ ਕਿਸੇ ਦੇ ਬਣੇ ਨੇ ਜਿਹਦੇ ਨਾਲ ਫ੍ਰੀ ਦੇ ਵਿੱਚ ਇਲਾਜ ਹੋ ਗਿਆ ਹੋਵੇ, ਕਿ ਬਹੁਤ ਜ਼ਿਆਦਾ ਖਰਚਾ ਆਉਣਾ ਹੋਵੇ ਪਰ ਤੁਸੀਂ ਕਾਰਡ ਦਿਖਾਇਆ ਤੇ ਕਾਰਡ ਦਿਖਾ ਕੇ ਬੜੇ ਹਸਪਤਾਲਾਂ ਵਿੱਚ ਮੁਫਤ ਦੇ ਵਿੱਚ ਹੋ ਗਿਆ ਇਲਾਜ?
ਸਰਕਾਰ ਵੱਲੋਂ ਤਾਂ ਨਹੀਂ ਬਣਿਆ ਜੀ, ਸਟੈਡੀ ਜ਼ਰੂਰ ਬਣਾਏ ਸੀਗੇ।
ਨਹੀਂ ਬਣਾਊਗੀ ਤਾਂ ਸੁਸਾਇਟੀ ਤਾਂ ਬਣਾਊਗੀ, ਪਰ ਸੁਸਾਇਟੀ ਵੀ ਤਾਂ ਸਰਕਾਰ ਦੀ ਹੋਇਆ।
ਹਾਂ, ਉਦੋਂ ਬਣੇ ਸੀਗੇ ਹੈ ਅੱਠ ਦਸ ਬੰਦੇ।
ਬਣੇ ਸੀ? ਕਿਹਦਾ ਬਣਿਆ ਤੁਹਾਡਾ? ਕਿਸੇ ਦਾ ਬਣਿਆ ਕਿਸੇ
ਨਹੀਂ, ਆਪਣੇ ਨਹੀਂ ਬਣੇ ਜੀ, ਅੱਠ ਸੱਤ ਮੁੰਡਿਆਂ ਦੇ ਬਣੇ ਸੀ।
ਤੁਹਾਡੇ ਪਿੰਡ ਚੋਂ?
ਹਾਂਜੀ ਹਾਂ, ਲੈ ਕੇ ਜਾਂਦੇ ਰਹੇ ਜੀ।
ਤੇ ਉਹਨਾਂ ਦਾ ਕੋਈ ਫਾਇਦਾ ਹੋਇਆ?
ਇੱਕੋ ਸੀਰੇ ਦਾ ਸੀਗਾ, ਉਹ ਆੜ੍ਹਤੀਆਂ ਨੇ ਬਣਾ ਕੇ ਦਿੱਤਾ ਸੀ।
ਆੜਤੀਆਂ ਬਣਾ ਕੇ ਦਿੱਤਾ।
ਹਾਂ,
ਕਿਹੜਾ, ਮੋਦੀ ਵਾਲਾ?
ਹਾਂ, ਮੋਦੀ ਵਾਲਾ, ਹਾਂ
ਹਾਂ, ਮੋਦੀ ਵਾਲੇ।
ਮੋਦੀ ਵਾਲਾ।
ਹਾਂ।
ਤੇ ਉਹਦਾ ਕੋਈ ਫਾਇਦਾ ਫੂਦਾ ਲੈਤਾ ਕਦੇ?
ਨਾ, ਹਜੇ ਕੋਈ ਨਹੀਂ ਲੈਤਾ।
ਉਹ ਐਵੇਂ ਤਾਂ ਲੱਗਦਾ ਵੀ ਜੇ ਰੱਬ ਨਾ ਕਰੇ ਅਗਰ ਕਦੇ ਜ਼ਰੂਰਤ ਪੈ ਜਾਂਦੀ ਹੈ ਤਾਂ ਉਹਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ,
ਹਾਂ
ਉਹ ਤਾਂ ਫਿਰ ਕਰਨਾ ਹੀ ਪਊਗਾ ਜੀ।
ਪਰ ਜੇ ਜ਼ਰੂਰਤ ਪੈ ਜਾਂਦੀ ਹੈ ਤੁਹਾਡੇ ਕੋਲ ਇੱਕ ਆਪਸ਼ਨ ਹੈਗਾ।
ਹਾਂ, ਕਾਰਡ ਤਾਂ ਹੈਗਾ ਜੀ।
ਹਾਂ ਜੀ, ਇੱਕ ਬਹੁਤ ਬੰਦਿਆਂ ਦਾ ਇਲਾਜ ਹੋਇਆ, ਕਾਰਡ ਚੱਲ ਜਾਂਦਾ ਵਾ ਜੀ।
ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਚਲੋ ਇਹ ਤਾਂ ਗੱਲਬਾਤ ਉਹ ਆਪਾਂ ਸਿਆਸਤਾਂ ਦੀ ਵੀ ਕਰ ਲਈਆਂ, ਉਸ ਤੋਂ ਇਲਾਵਾ ਜਿਹੜੇ ਸਹੀ ਸਹੂਲਤਾਂ ਵਗੈਰਾ ਉਹ ਵੀ ਹੈਗੀਆਂ। ਅਤੇ ਤੁਹਾਡੇ ਪਿੰਡ ਦੀ ਕੋਈ ਸਮੱਸਿਆ ਇਸ ਤਰ੍ਹਾਂ ਦੀ ਹੋਵੇ ਜਿਹਦੇ ਉੱਪਰ ਕਦੇ ਕਿਸੇ ਨੇ ਧਿਆਨ ਨਾ ਦਿੱਤਾ ਹੋਵੇ ਤੇ ਤੁਸੀਂ ਦੱਸਣਾ ਚਾਹੁੰਦੇ ਹੋ?
ਸਾਡੇ ਤਾਂ ਛੱਪੜ ਹੀ ਹੈ ਜੀ, ਹਲ ਖੜੇ ਆ ਉਹਨੇ ਤਿੰਨੇ।
ਅੱਛਾ ਜੀ।
ਬਸ ਉਹ ਐਤਕੀ ਬਣਾਤਾ ਸੀਗਾ ਸਰਕਾਰ ਵੇਲੇ, ਉਹ ਇੰਨੀ ਲੰਮੀ ਕੰਧ ਆ, ਉਹ ਬੋਹੜ ਤੇ ਕੋਈ ਡਿੱਗੀ ਪਈ ਆ, ਰੇਤੀ 'ਚ ਹੀ ਚਿਣੀ ਸੀ।
ਹੂੰ। ਅੱਛਾ, ਤੇ ਕਿਸੇ ਨੇ ਧਿਆਨ ਨਹੀਂ ਦਿੱਤਾ ਇਸ ਸਾਰੀ ਗੱਲ ਦੇ ਉੱਪਰ?
ਕੋਈ ਐ ਵੀਡੀਓ ਵੀ ਨਹੀਂ ਪਾਉਂਦਾ ਕੋਈ।
ਵੀਡੀਓ ਵੀ ਨਹੀਂ ਪਾਉਂਦਾ ਕੋਈ?
ਨਾ ਨਾ, ਕਮਲੀਆਂ ਗੱਲਾਂ ਮੈਂ ਦਿਖਾ ਲੈਣਾ ਤੈਨੂੰ ਖੂਹ ਕੋਲੋਂ।
ਚਲੋ ਚਲੋ ਚੱਲਦੇ ਹਾਂ ਆਪਾਂ, ਆਜੋ।
ਹਾਂ, ਮੈਂ ਮੋਟਰਸਾਈਕਲ ਤੇ ਹੈਗਾ ਕੋਈ ਚੀਜ਼ ਜੀ, ਲੈ ਆ ਜਾਓ, ਚਲੀਏ ਭਾਈ।
ਹਾਂਜੀ ਹਾਂ, ਜ਼ਰੂਰ ਜੀ ਜ਼ਰੂਰ, ਆਜੋ। ਕੌਣ ਕੌਣ ਚੱਲਦਾ? ਆਜੋ, ਚਲੋ ਜੀ, ਚਲੋ ਜੀ ਆਪਾਂ ਚੱਲਦੇ ਹਾਂ।
ਹਾਂ, ਦਿਖਾ ਲਿਆਉਣਾ, ਆ ਜਾ।
ਇਹਨਾਂ ਨੇ ਜਿਹੜੀ ਕਹੀ ਹੈ ਚੀਜ਼ ਕਿ ਛੱਪੜ ਹੈ ਕੋਈ, ਤਾਂ ਉੱਥੇ ਕੀ ਹਾਲਾਤ ਨੇ, ਕਿਹੜੀ ਉੱਥੇ ਗਿਰੀ ਹੋਈ ਹੈ ਕੰਧ, ਕੀ ਹਾਲਾਤ ਨੇ, ਕੀ ਸਿਚੁਏਸ਼ਨ ਹੈ, ਦੇਖਾਂਗੇ। ਆਓ ਚੱਲਦੇ ਹਾਂ। ਲਓ ਜੀ, ਹੁਣ ਅਸੀਂ ਆ ਚੁੱਕੇ ਹਾਂ ਇਸ ਪਿੰਡ ਦੀ ਜਿਹੜੀ ਛੱਪੜ ਕਹਿ ਲਓ, ਤਲਾਬ ਕਹਿ ਲਓ ਜਾਂ ਜੋ ਵੀ ਹੈ ਇਹ, ਉਹ ਤੁਹਾਡੇ ਸਾਹਮਣੇ ਹੈ। ਤਾਂ ਮੈਂ ਕੈਮਰਾਮੈਨ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਵੀ ਪਹਿਲਾਂ ਤਾਂ ਇੱਕ ਵਾਰ ਦਰਸ਼ਨ ਕਰਵਾਓ ਕਿ ਇਹ ਹੈ ਕੀ ਚੀਜ਼, ਅੱਗੇ ਆਓ ਤੇ ਅੱਗੇ ਆ ਕੇ ਦਿਖਾਓ ਕਿ ਇਹ ਜੋ ਹਾਲਾਤ ਇੱਥੇ ਹੈਗੇ ਨੇ ਕੀ ਨੇ। ਇੱਥੇ ਪਾਣੀ ਭਰਿਆ ਹੋਇਆ ਚਾਰੋਂ ਪਾਸੇ, ਪਾਣੀ ਭਰਨ ਤੋਂ ਇਲਾਵਾ ਦੱਸ ਦਈਏ ਕਿ ਪੈਰਾਂ ਦੇ ਵਿੱਚ ਜਿਹੜਾ ਜਾ ਰਿਹਾ ਇਹ ਜਾ ਰਿਹਾ ਏ ਇਹਨਾਂ ਸਾਰੇ ਘਰਾਂ ਦਾ ਗੰਦ ਤੇ ਗੰਦ ਇਕੱਠਾ ਹੋ ਕੇ ਇੱਕ ਜਗ੍ਹਾ ਦੇ ਉੱਪਰ ਆ ਰਿਹਾ। ਪਰ ਅਗਰ ਇਸ ਤਰ੍ਹਾਂ ਦੇ ਕੋਈ ਇੰਤਜ਼ਾਮ ਹੁੰਦਾ ਤਾਂ ਇੰਤਜ਼ਾਮ ਹੋਣ ਤੋਂ ਬਾਅਦ ਕੁਛ ਨਾ ਕੁਛ ਬਿਹਤਰ ਹੋ ਸਕਦਾ ਸੀ। ਪਰ ਜੇ ਇੱਥੇ ਇਹ ਹਾਲਾਤ ਇੰਨੇ ਮਾੜੇ ਹੈਗੇ ਨੇ ਤਾਂ ਇਹਦੇ ਵਾਸਤੇ ਆਖਿਰ ਜੇ ਜ਼ਿੰਮੇਵਾਰ ਹੈ ਤਾਂ ਕੌਣ ਜ਼ਿੰਮੇਵਾਰ ਹੈ? ਜਾਂ ਫਿਰ ਤੁਸੀਂ ਕਦੇ ਹਿੰਮਤ ਹੀ ਨਹੀਂ ਕੀਤੀ ਕਿਸੇ ਨੂੰ ਦੱਸਣ ਦੀ?
ਕਹਿੰਦੇ ਰਹੇ ਜੀ ਕੁੱਲ ਐਮਐਲਏ ਨੂੰ ਵੀ ਸਾਡੇ ਛੱਪੜ ਤਿੰਨੇ ਬੇਕਾਰ ਆ, ਜਮਾ ਗੰਦਾ ਪਾਣੀ ਪਈ ਜਾਂਦਾ, ਵੀ ਸਾਡਾ ਅੱਧਾ ਹੀ ਕਰ ਦਿਓ ਸਿੱਕੜ।
ਅੱਛਾ ਜੀ। ਅੱਛਾ ਜੀ।
ਹੁਣ ਆਈ ਸਰਕਾਰ, ਪੰਚਾਇਤ ਨੂੰ ਕਿਹਾ ਤਾਂ ਉਹ ਕੰਧ ਕੱਢਤੀ, ਕੰਧ ਇੱਕ ਮਹੀਨਾ ਅਠਾਈ ਦਿਨ ਰਹੀ, ਇਕੱਲੀ ਰੇਤੇ 'ਚ ਨਿਕਲੀ ਸੀ।
ਅੱਛਾ।
ਤੇ ਉਹ ਥੋੜਾ ਥੋੜਾ ਸੀਮੈਂਟ ਆਉਂਦਾ ਹੁੰਦਾ ਸੀ ਐ ਰੇਹੜੀਆਂ ਤੇ, ਥੋੜਾ ਥੋੜਾ ਉਹ ਹੁੰਦਾ, ਪਰ ਸਰਕਾਰੀ ਕੰਮ ਐ ਚੱਲਦੇ ਹੁੰਦੇ ਸੀ, ਪਹਿਲਾਂ ਹੀ ਦੇਖ ਲਈ ਵੀ ਪੂਰ ਚੜਦਾ ਨਹੀਂ ਇਹ।
ਹਾਂ
ਬਾਈ ਜੀ, ਪਹਿਲਾਂ ਤਾਂ ਇੱਥੇ ਪਹੁੰਚਣ ਤੇ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਵੀਰੇ, ਇਹ ਸੀਚੇ ਮਾਡਲ ਵਾਲੇ ਬਾਈ ਲੱਖ ਰੁਪਈਆ ਛੱਪੜ ਖਾਤਰ ਪਾਸ ਹੋਇਆ ਸੀ ਪਿਛਲੀ ਗਵਰਨਮੈਂਟ 'ਚ, ਠੀਕ ਹੈ।
ਜੀ, ਅੱਗੇ ਨੂੰ ਜੀ। ਜੀ
ਇਹ ਛੱਪੜ ਕਾਗਜ਼ਾਂ 'ਚ ਸੀਚੇਵਾਲ ਮਾਡਲ ਬਣਿਆ ਹੋਇਆ। ਹੁਣ ਤੁਸੀਂ ਇੱਥੇ ਦੇ ਹਾਲਾਤ ਦਿਖਾ ਸਕਦੇ ਹੋ ਵੀ ਸੀਚੇਵਾਲ ਮਾਡਲ ਹੈਗਾ ਜਾਂ ਨਾ ਹੈਗਾ।
ਠੀਕ ਹੈ।
ਇਹਦੇ ਵਿੱਚ ਲਾ ਲਓ ਵੀ ਪ੍ਰਸ਼ਾਸਨ ਦੀ ਗਲਤੀ ਹੈ ਜਾਂ ਪਿੰਡ ਦੀ ਪੰਚਾਇਤ ਦੀ ਗਲਤੀ ਹੈ। ਇਹ ਇਹ ਤੇ ਊਂ ਕਾਗਜ਼ੀ ਕਾਰਵਾਈ 'ਚ ਬਾਈ ਲੱਖ ਰੁਪਈਆ ਲੱਗ ਚੁੱਕਿਆ ਹੈਗਾ।
ਕਾਗਜ਼ੀ ਕਾਰਵਾਈ ਦੇ ਵਿੱਚ ਬਾਈ ਲੱਖ ਰੁਪਏ ਲੱਗ ਚੁੱਕਿਆ, ਤਾਂ ਬਾਈ ਲੱਖ ਰੁਪਏ ਲੱਗ ਗਿਆ ਹੋਇਆ ਦਿਖ ਰਿਹਾ ਕਿਤੇ?
ਉਹ ਖੜ ਜਾ ਯਾਰ,
ਨਹੀਂ ਜੀ, ਸਾਨੂੰ ਤਾਂ ਕਿਤੇ ਦੀਦਾ ਨਹੀਂ। ਉਹ ਉਹ ਕੰਧ ਚਿਣੀ ਸੀ, ਉਹ ਡਿੱਗ ਪਈ।
ਕੋਈ ਜੋ ਗਾਹਾਂ ਜਾਣਗੇ ਉਹ ਛੱਪੜ ਤੇ।
ਉਹ ਬਾਈ ਲੱਖ ਰੁਪਏ 'ਚੋਂ ਤਿੰਨ ਲਾ ਲਓ ਖੂਹ ਚਿਣੇ ਹੈ ਤੇ ਇੱਕ ਕੰਧ ਕੱਢੀ ਸੀ, ਉਹ ਸਾਰਾ ਨੁਕਸਾਨਿਆ ਗਿਆ, ਸਾਰਾ ਮੰਨ ਲਓ ਵੀ ਡਿੱਗ ਚੁੱਕਿਆ।
ਜੀ।
ਕੋਈ ਕਿਸੇ ਨੂੰ ਕੋਈ ਦੀਦਾ ਨਹੀਂ ਇੱਥੇ ਬਾਈ ਲੱਖ ਰੁਪਈਆ ਲੱਗਿਆ।
ਤਾਂ ਹੁਣ ਜੇ ਬਾਈ ਲੱਖ ਰੁਪਏ ਲੱਗਿਆ ਹੋਇਆ ਨਹੀਂ ਦਿਖ ਰਿਹਾ, ਫਿਰ ਉਹ ਬਾਈ ਲੱਖ ਰੁਪਇਆ ਗਿਆ ਕਿੱਥੇ?
ਉਹ ਕੀ ਪਤਾ ਜੀ, ਪੰਚਾਇਤਾਂ ਨੂੰ ਪਤਾ ਹੋਊਗਾ ਜਾਂ ਲਾਈਟਾਂ ਨੂੰ
ਤੇ ਇਹ ਬਾਈ ਲੱਖ ਰੁਪਇਆ ਕੀ ਕਿਹਨਾਂ ਦੇ ਕਿਹਨਾਂ ਦੇ ਵਕਤ ਦੇ ਵਿੱਚ ਆਇਆ ਸੀ, ਕਿਹੜੀ ਸਰਕਾਰ ਦੇ ਵਕਤ ਦੇ ਵਿੱਚ?
ਇਹ ਇਹਨੂੰ ਪਤਾ ਹੋਊਗਾ, ਇਹ ਮੌਕੇ ਤੇ ਉਸ ਨਾਲ ਸੀ।
ਇਹ ਪਿਛਲੀ ਸਰਕਾਰ 'ਚ ਜੀ, ਕਾਂਗਰਸ ਸਰਕਾਰ 'ਚ ਆਇਆ, ਕਾਂਗਰਸ ਸਰਕਾਰ 'ਚ ਆਇਆ ਸੀ ਤੇ ਸਰਪੰਚ ਹੁਣ ਮੌਜੂਦਾ ਸਰਪੰਚ ਹੈ ਉਹ ਚਰਨਜੀਤ, ਬੀਬੀ ਚਰਨਜੀਤ ਕੌਰ, ਉਹਦੇ ਸਾਰਾ ਕੁਛ ਅੰਡਰ ਸੀ ਤੇ ਮੰਨ ਲਓ ਵੀ ਸਾਨੂੰ ਕਿਸੇ ਪਾਸੇ ਕੁਛ ਨਹੀਂ ਦੀਦਾ ਗਾ, ਉਹ ਸਾਰਾ ਖੁਰਦ-ਬੁਰਦ ਹੋਇਆ।
ਕਾਂਗਰਸ ਸਰਕਾਰ। ਅ- ਅੱਗੇ ਨੂੰ ਹੋਇਓ ਤੁਸੀਂ ਥੋੜਾ ਜਿਹਾ। ਹਾਂਜੀ। ਹੂੰ। ਅੱਛਾ ਜੀ। ਹੂੰ। ਅੱਛਾ, ਤੇ ਹੁਣ ਕੀ ਮ- ਮੰਗ ਕੀ ਹੈ ਤੁਹਾਡੀ?
ਮੰਗ ਸਾਨੂੰ, ਸਾਡੀ ਮੰਗ ਇਹੀ ਹੈ ਵੀ ਸਰਕਾਰ ਤੋਂ ਵੀ ਚੰਗੀ ਤਰ੍ਹਾਂ ਇਹ ਜਾਂਚ ਹੋਵੇ, ਜਾਂਚ ਹੋ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪਿੰਡ ਦੇ ਸਾਹਮਣੇ ਆਵੇ।
ਹੂੰ। ਠੀਕ ਹੈ ਜੀ।
ਸਾਡੇ ਪਿੰਡ ਨੂੰ ਪਿਛਲੀ ਸਰਕਾਰ ਨੇ ਇੱਕ ਕਰੋੜ ਰੁਪਈਆ ਦਿੱਤਾ, ਪਰ ਕਿਸੇ ਪਿੰਡ 'ਚ ਕਿਸੇ ਪਾਸੇ ਲੱਗਿਆ ਨਹੀਂ ਦੀਦਾ ਗਾ।
ਅੱਛਾ ਜੀ। ਠੀਕ ਹੈ ਜੀ।
ਇਹਦੀ ਨਿਰਪੱਖ ਜਾਂਚ ਹੋਵੇ, ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲੇ।
ਠੀਕ ਹੈ ਜੀ।
ਤੇ
ਅੱਛਾ, ਨਾਲ ਨਾਲ ਇਹ ਵੀ ਜਾਣਨਾ ਚਾਹਾਂਗੇ ਕਿ ਇੱਥੇ ਉਹ ਜਿਹੜੀ ਦੂਰ ਤੋਂ, ਮੈਂ ਬਾਈ ਜੀ ਤੋਂ ਪੁੱਛਣਾ ਚਾਹੂੰਗਾ ਇਸ ਬਾਰੇ 'ਚ, ਉਹ ਦੂਰ 'ਚ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਦਾ ਵੀ ਉਹ ਉੱਥੇ ਜ਼ਰੂਰ ਫੋਕਸ ਕਰਕੇ ਇੱਕ ਵਾਰ ਦਿਖਾਓ, ਉਹ ਜਿਹੜੀ ਦਿਖ ਰਹੀ ਹੈ ਚੀਜ਼ ਅੱਗੇ, ਜੋ ਖੂਹ ਬਣਿਆ ਹੋਇਆ ਜਾਂ ਕੀ ਬਣਿਆ ਹੋਇਆ, ਉਹ ਹੈ ਕੀ ਹੈ ਚੀਜ਼, ਕਿਸ ਚੀਜ਼ ਵਾਸਤੇ?
ਖੂਹ ਬਣਾਏ ਸੀਗੇ ਜੀ ਵੀ ਆਹ ਪਾਣੀ ਗੰਦੇ ਨਾਲੇ ਵਾਲਾ ਖੂਹਾਂ ਵਿੱਚ ਦੀ ਜਾ ਕੇ ਉਧਰ ਛੱਪੜਾਂ ਨੂੰ ਕੱਢਾਂਗੇ,
ਅੱਛਾ, ਤੇ ਕੱਢਿਆ ਗਿਆ?
ਕੱਢਿਆ ਨਹੀਂ ਗਿਆ।
ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਬਣਾਉਣੇ ਨੂੰ?
ਇਹਨਾਂ ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਚੁੱਕੇ, ਤੇ ਛੇ ਮਹੀਨੇ ਦਰਮਿਆਨ ਹਾਲੇ ਤੱਕ ਸ਼ੁਰੂ ਨਹੀਂ ਹੋਇਆ?
ਹਾਂ, ਇਹ ਵੀ ਕੋਈ ਨਹੀਂ ਆਇਆ ਜੀ ਦੁਬਾਰਾ ਨਾ, ਕੋਈ ਆਇਆ ਹੀ ਨਹੀਂ ਜਿੱਥੇ।
ਤੇ ਕਿਸੇ ਨੂੰ ਕਿਸੇ ਪੁੱਛਿਆ ਨਹੀਂ ਤੁਸੀਂ ਆ ਕੇ? ਮਤਲਬ ਪਿਛਲੀ ਸਰਕਾਰ ਦੇ ਵੱਲੋਂ ਬਣਾਇਆ ਗਿਆ ਸੀ ਇਹ?
ਹਾਂ
ਅੱਛਾ, ਤੇ ਉਸ ਤੋਂ ਬਾਅਦ ਹੁਣ ਲੱਗਦਾ ਵੀ ਕੁਝ ਇਹਦਾ ਆਉਣ ਵਾਲੇ ਵਕਤ 'ਚ ਕੁਝ ਹੋ ਸਕਦਾ ਇਸ ਛੱਪੜ ਦਾ?
ਦੇਖੋ ਜੀ, ਜੇ ਕੋਈ ਚੰਗਾ ਐਮ ਐਲ ਏ ਆ ਗਿਆ ਬਣਾ ਵੀ ਸਕਦਾ, ਨਹੀਂ ਮੈਂ ਇੱਕ ਰੁਪਿਆ ਹੈਗਾ ਕੈਸਾ ਲਾਉਂਦਾ।
ਨਹੀਂ, ਹੁਣ ਜਿਹੜੇ ਬਣੇ ਹੋਏ ਨੇ ਮਾਈਸਰਖਾਨਾ ਸਾਹਿਬ, ਉਹਨਾਂ ਨੂੰ ਚੰਗੇ ਐਮਐਲਏ ਨਹੀਂ ਸਮਝਦੇ ਤੁਸੀਂ?
ਉਹਨੂੰ ਕਿਹਾ ਤਾਂ ਹੈਗਾ ਵੀ ਛੱਪੜ ਚਾਲੂ ਕਰੋ ਜੀ ਸਾਡੇ, ਕਹਿੰਦੇ ਕਰ ਦਿਆਂਗੇ ਹਲ।
ਕੀ ਕਹਿੰਦੇ ਫਿਰ ਉਹ ਤੁਹਾਨੂੰ? ਕਿੰਨਾ ਟਾਈਮ ਪਹਿਲਾਂ ਕਹੀ ਹੈ ਗੱਲ ਇਹ?
ਉਹਦਾ ਦੋ ਤਿੰਨ ਮਹੀਨੇ ਕਦੋਂ ਵੋਟਾਂ ਮਿਲਿਆ ਸੀ, ਉਹਦੀ ਕਿਹਾ ਸੀ ਲੋਕਾਂ ਨੇ ਵੀ ਛੱਪੜ ਚਾਲੂ ਕਰੋ ਜੀ ਸਾਡੇ।
ਅੱਛਾ।
ਇਹ ਸਾਰਾ ਗੰਦਾ ਨਾਲਾ ਉਹ ਪਿੰਡ ਦੇ ਵਿੱਚ ਛੀਂ ਛੀਂ ਕਰਦਾ ਫਿਰਦਾ। ਤੇਗ ਬਹਾਦਰ ਦਾ ਗੁਰਦੁਆਰਾ ਜੀ ਸਾਡੇ ਨੇੜੇ।
ਅੱਛਾ ਜੀ।
ਪਹਿਲਾਂ ਤਾਂ ਅਸੀਂ ਆ ਕਿਹੜੇ ਪਾਈਪਾਂ ਪਾਈਆਂ ਉਹ ਆਪ ਬੰਦ ਕਰੀਆਂ ਗਈਆਂ।
ਠੀਕ ਹੈ।
ਤੜਕੇ ਗੁਰੂ ਘਰ ਐਡਾ ਇਤਿਹਾਸੀ ਸਾਡੇ ਤੇਰਾਂ ਪੁੰਨਿਆ ਨਾ ਤੇਰਾਂ ਭਾਵੇਂ ਗਾਡਰ ਮੋੜ ਲਿਓ ਜੀ ਇੱਥੇ, ਐਡੀ ਐਡੀ ਮੰਨਤ ਵਾਲੀ ਜਗ੍ਹਾ ਇੱਥੇ ਤੇਗ ਬਹਾਦਰ ਜੀ ਆਪ ਆਇਆ ਸਾਰਾ ਪਰਿਵਾਰ।
ਅੱਛਾ।
ਗੁਰੂ ਘਰ ਦੇ ਸਾਹਮਣੇ ਆ ਲਾਏ ਸੀਗੇ ਜੀ, ਇੰਨੇ ਫੁੱਲ ਬੂਟੀਆਂ ਸੀਗੀਆਂ, ਜੀ ਲੱਗਦਾ ਸੀ ਗੁਰੂ ਘਰ ਚ, ਉਹ ਵੀ ਪੱਟਤੀਆਂ।
ਹਾਂਜੀ। ਕਿਹਨਾਂ ਨੇ ਕਿਹਨਾਂ ਨੇ ਵੱਟਤੀਆਂ?
ਇਹ ਤਾਂ ਪੰਚਾਇਤ ਨੇ ਕਹਿਤਾ ਜੀ, ਕਹਿੰਦੀ ਤੁਹਾਡੇ ਇੱਥੇ ਟੂਪਾਂ ਲਾਵਾਂਗੇ, ਤੁਹਾਨੂੰ ਲਾਈਟਾਂ ਚਲਾਵਾਂਗੇ।
ਤੇ ਲੱਗਿਆ ਨੇ ਲੱਗਿਆ ਨੇ ਟਿਊਬਾਂ?
ਇਹ ਬਹੁਤ ਵੱਡਾ ਘਪਲਾ ਹੈ ਛੱਪੜ 'ਚ। ਆਹ ਘਰਾਂ ਤੋਂ ਸਾਰਿਆਂ ਤੋਂ ਹਜ਼ਾਰ ਹਜ਼ਾਰ ਰੁਪਈਆ ਲਿੱਤਾ ਗਿਆ।
ਦੋ ਵਾਰੀ ਕਰ ਲਿਆ
ਉਧਰ ਟਰੈਕਟਰਾਂ ਖਾਤਰ, ਉਧਰ ਟਰੈਕਟਰਾਂ ਦੀ ਦਿਹਾੜੀ ਨਰੇਗਾ 'ਚ ਪਾਈ ਜਾਂਦੇ ਆ। ਨਰੇਗਾ ਦੇ ਕੰਮਾਂ ਦੀ ਤੇ ਛੱਪੜ ਦੀ ਚੰਗੀ ਤਰ੍ਹਾਂ ਨਿਰਪੱਖ ਜਾਂਚ ਹੋਵੇ।
ਪੰਦਰਾਂ ਸੌ ਰੁਪਏ ਦਿੱਤਾ ਜੀ ਮੈਂ ਖੜੇ ਨੂੰ।
ਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਤੇ ਹੋਰ ਵੀ ਜਿਹੜੀ ਐਪੀਸੋਡ ਆਉਣਗੇ ਉਹਨਾਂ ਦੇ ਵਿੱਚ ਵੀ ਤੁਹਾਨੂੰ ਗੱਲਬਾਤ ਕਰਵਾਵਾਂਗੇ ਤੇ ਪੰਜਾਬ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਬਾਰੇ ਵਿੱਚ ਗੱਲ ਕਰਾਂਗੇ, ਕਿਉਂਕਿ ਇਸ ਪ੍ਰੋਗਰਾਮ ਦਾ ਨਾਮ ਹੈ ਪਿੰਡ ਬੋਲਦੇ। ਤਾਂ ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ, ਉਦੋਂ ਤੱਕ ਆਪਣਾ ਅਤੇ ਆਪਣਿਆਂ ਦਾ ਧਿਆਨ ਰੱਖੋ ਅਤੇ ਜ਼ਿੰਦਗੀ ਨੂੰ ਜ਼ਿੰਦਾਬਾਦ ਕਰਕੇ ਜੀਓ। ਸਤਿ ਸ਼੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਤੋਂ ਸੁਖਬੀਰ ਬਾਦਲ ਉਹਨਾਂ ਤੋਂ, ਉਹਨਾਂ ਦੇ ਵਕਤ ਦੇ ਵਿੱਚ ਕੀ ਹਾਲਾਤ ਮੰਨੋਗੇ?
ਹਾਂ, ਇਹਨਾਂ ਦੀ ਇਹਨਾਂ ਦੀ ਚੱਲੇ ਇਹਨਾਂ ਤੋਂ ਮੇਨ, ਇਹਨਾਂ ਨੇ ਕੰਟਰੋਲ ਹੀ ਨਹੀਂ ਕਰਿਆ। ਕੁੱਲ ਨੂੰ ਅਹੁਦੇ ਦੇਤੇ ਛੋਟੇ ਛੋਟੇ ਚਾਚੇ।